ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Ajit WebTV, ਮੈਂ ਹਾਂ ਸੁਰਿੰਦਰਪਾਲ ਸਿੰਘ ਵਰਪਾਲ। ਬੀਤੇ ਦਿਨੀ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਚੋਣਾਂ ਹੋਈਆਂ ਸਨ ਪੂਰੇ Punjab ਦੇ ਵਿੱਚ, ਤਾਂ ਲੋਕਾਂ ਵੱਲੋਂ ਵੀ ਬਹੁਤਾ ਉਤਸ਼ਾਹ ਉਹ ਨਜ਼ਰ ਨਹੀਂ ਸੀ ਆਇਆ। ਚੌਦਾਂ ਨੂੰ ਵੋਟਾਂ ਪਈਆਂ ਸੀ ਤੇ ਅੱਜ ਸਤਾਰਾਂ ਹੈ ਤੇ ਸਤਾਰਾਂ ਨੂੰ ਚੋਣ ਨਤੀਜੇ ਜਿਹੜੇ ਨੇ ਉਹ ਆਉਣੇ ਸ਼ੁਰੂ ਹੋਣਗੇ ਕੁਝ ਹੀ ਸਮੇਂ ਬਾਅਦ। ਤਾਂ ਜਿਹੜਾ ਪਟਾਰਾ ਹੈ ਉਹ ਖੁੱਲ ਚੁੱਕਾ ਹੈ। ਸਭ ਦੀਆਂ ਨਜ਼ਰਾਂ ਟਿਕੀਆਂ ਹੋਈਆਂ ਨੇ ਕਿ ਇਹਨਾਂ ਚੋਣਾਂ ਦੇ ਵਿੱਚ ਕੌਣ ਬਾਜ਼ੀ ਮਾਰੇਗਾ, ਕਿਉਂਕਿ ਇਹਨਾਂ ਚੋਣਾਂ ਨੇ ਸਭ ਦਾ ਧਿਆਨ ਖਿੱਚਿਆ ਸੀ। ਜਦੋਂ ਨਾਮਜ਼ਦਗੀ ਪੱਤਰ ਭਰਨੇ ਸ਼ੁਰੂ ਕੀਤੇ ਗਏ ਸੀ ਤਾਂ ਉਸ ਸਮੇਂ ਦੌਰਾਨ ਹੀ ਬਹੁਤ ਸਾਰੀਆਂ ਝੜਪਾਂ ਦੇ ਮਾਮਲੇ ਸਾਹਮਣੇ ਆਏ ਸੀ, ਬਹੁਤ ਸਾਰੇ ਕਾਗਜ਼ ਫਾੜ ਦਿੱਤੇ ਗਏ, ਬਹੁਤ ਸਾਰੇ ਕਾਗਜ਼ ਰੱਦ ਕਰ ਦਿੱਤੇ ਗਏ। ਤਾਂ ਬਹੁਤ ਸਾਰੀਆਂ ਚੋਣਾਂ ਜਿਹੜੀਆਂ ਸੀ ਉਹ ਛਿੱਤਰ ਦੇ ਜ਼ੋਰ ਨਾਲ ਵੀ ਜਿੱਤਣ ਦੀ ਕੋਸ਼ਿਸ਼ ਕੀਤੀ ਗਈ, ਪਰ ਕੁਝ ਬੂਥ ਜਿਹੜੇ ਸੀ ਉਹਨਾਂ ਦੇ ਉੱਤੇ ਅਜਿਹੀਆਂ ਘਟਨਾਵਾਂ ਵਾਪਰੀਆਂ ਜਿਨ੍ਹਾਂ ਨੇ ਸ਼ਰਮਸ਼ਾਰ ਵੀ ਕੀਤਾ। ਅੱਜ ਸਤਾਰਾਂ ਤਰੀਕ ਹੈ ਤੇ ਸਤਾਰਾਂ ਤਰੀਕ ਨੂੰ ਜਿਹੜੇ ਵੋਟਾਂ ਪਈਆਂ ਸੀ ਉਹਨਾਂ ਦੀ ਗਿਣਤੀ ਉਹ ਸ਼ੁਰੂ ਹੋ ਰਹੀ ਹੈ ਤੇ ਕੁਝ ਸਮੇਂ ਬਾਅਦ ਚੋਣ ਨਤੀਜੇ ਆਉਣਗੇ ਤੇ ਕਈਆਂ ਦੇ ਚਿਹਰੇ ਖੁਸ਼ੀ ਦੇ ਨਾਲ ਝੂਮ ਉੱਠਣਗੇ ਤੇ ਕਈਆਂ ਦੇ ਚਿਹਰੇ ਮੁਰਝਾਏ ਹੋਣਗੇ। ਹਮੇਸ਼ਾ ਸੱਤਾ ਧਿਰ ਦਾ ਹੀ ਜ਼ੋਰ ਰਿਹਾ ਹੈ। ਇਸ ਵਾਰ ਦੇਖਣਾ ਹੋਵੇਗਾ ਕਿ ਪਿੰਡਾਂ ਦੀ ਸਿਆਸਤ ਦੇ ਵਿੱਚ ਕੌਣ ਭਾਰੂ ਰਹੇਗਾ, ਕਿਉਂਕਿ ਪਿੰਡਾਂ ਦੀ ਸਿਆਸਤ ਬੜੀ ਅੱਥਰੀ ਜੀ ਰਹੀ ਹੈ ਇਸ ਵਾਰ। ਕਾਂਗਰਸੀ ਉਹ ਆਮ ਆਦਮੀ ਪਾਰਟੀ ਚੋਣਾਂ ਪਾਉਂਦੇ ਹੋਏ ਨਜ਼ਰ ਆਏ ਸੀ, ਵੋਟਾਂ ਪਾਉਂਦੇ ਹੋਏ। ਆਮ ਆਦਮੀ ਪਾਰਟੀ ਵਾਲੇ ਅਕਾਲੀ ਦਲ ਤੇ ਅਕਾਲੀ ਦਲ ਵਾਲੇ ਕਾਂਗਰਸ ਦੇ ਗੰਧੇੜਿਆਂ ਤੇ ਚੜੇ ਹੋਏ ਨਜ਼ਰ ਆਏ ਸੀ। ਕਹਿਣ ਤੋਂ ਭਾਵ ਹੈ ਕਿ ਖਿਚੜੀ ਜੀ ਬਣੀ ਸੀ ਤੇ ਖਿਚੜੀ ਦੇ ਵਿੱਚੋਂ ਹੁਣ ਕੌਣ ਉੱਭਰ ਕੇ ਬਾਹਰ ਆਵੇਗਾ ਇਹ ਦੇਖਣਾ ਹੋਵੇਗਾ। ਤੇ ਅੱਜ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਇਸ ਕਾਊਂਟਿੰਗ ਸੈੱਲ ਦੀਆਂ, ਜਿੱਥੇ ਇੱਥੇ ਹੁਣ ਕੁਝ ਸਮੇਂ ਬਾਅਦ ਉਹ ਇੱਥੋਂ ਸ਼ੁਰੂ ਹੋ ਜਾਵੇਗਾ ਵੋਟਾਂ ਦੀ ਗਿਣਤੀ ਦਾ ਸਿਲਸਿਲਾ। ਅੱਠ ਵਜੇ ਦਾ ਸਮਾਂ ਸੀ ਤਾਂ ਅੱਠ ਵਜਣ ਤੋਂ ਬਾਅਦ ਹੁਣ ਲਗਭਗ ਸਾਢੇ ਨੌ ਦਸ ਵਜੇ ਦਾ ਸਮਾਂ ਹੋ ਚੁੱਕਾ ਤੇ ਇਸ ਸਮੇਂ ਦੌਰਾਨ ਵੀ ਅਜੇ ਤੱਕ ਕੋਈ ਵੀ ਨਤੀਜਾ ਉਹ ਸਾਹਮਣੇ ਨਹੀਂ ਆਇਆ ਤੇ ਅਜੇ ਵੀ ਕੋਈ ਵੀ ਜਾਣਕਾਰੀ ਹੈ ਉਹ ਸਾਹਮਣੇ ਨਹੀਂ ਆਈ। ਹਾਲਾਂਕਿ ਇੱਥੇ ਲੋਕ ਜਿਹੜੇ ਸੀ ਉਹ ਸਮੇਂ ਸਿਰ ਪਹੁੰਚ ਚੁੱਕੇ ਸਨ। ਪੁਲਿਸ ਵੱਲੋਂ ਵੀ ਸਖਤ ਪ੍ਰਬੰਧ ਕੀਤੇ ਗਏ ਸੀ ਸੁਰੱਖਿਆ ਦੇ, ਤਾਂ ਜੋ ਕੋਈ ਵੀ ਅਣਸੁਖਾਵੀਂ ਘਟਨਾ ਨਾ ਵਾਪਰ ਸਕੇ। ਸਟਰੋਂਗ ਰੂਮ ਸੀ ਖੋਲ ਦਿੱਤੇ ਗਏ ਨੇ ਤੇ ਹੁਣ ਗਿਣਤੀ ਜਿਹੜੀ ਹੈ ਉਹ ਸ਼ੁਰੂ ਹੋ ਗਈ ਹੈ ਤੇ ਇੱਥੇ ਹੁਣ ਗਿਣਤੀ ਦੀ ਪ੍ਰਕਿਰਿਆ ਕੁਝ ਹੀ ਸਮੇਂ ਬਾਅਦ ਉਹ ਸ਼ੁਰੂ ਹੋ ਜਾਵੇਗੀ ਆਉਣੀ। ਤਾਂ ਇਹ ਤਸਵੀਰਾਂ ਦੇ ਰਾਹੀਂ ਜ਼ਰੂਰ ਅਸੀਂ ਤੁਹਾਨੂੰ ਦਿਖਾਵਾਂਗੇ ਕਿ ਅੱਜ ਸਾਰਾ ਦਿਨ ਉਹ ਸਭ ਦੀਆਂ ਨਜ਼ਰਾਂ ਇੱਥੇ ਬਣੀਆਂ ਰਹਿਣਗੀਆਂ ਕਿ ਕੌਣ ਜਿੱਤੇਗਾ, ਕੌਣ ਹਾਰੇਗਾ। ਤੇ ਇਸ ਚੋਣ ਪ੍ਰਕਿਰਿਆ ਦੇ ਵਿੱਚ ਜਿਵੇਂ ਦੇ ਹਾਲਾਤ ਇਸ ਵਾਰ ਦੇਖੇ ਗਏ ਸੀ ਤਾਂ ਸਭ ਦਾ ਇਹ ਕਹਿਣਾ ਸੀ ਕਿ ਇਹ ਚੋਣਾਂ ਵੀ ਜਿਹੜੀਆਂ ਕਿ ਬਹੁਤੀਆਂ ਮਾਇਨੇ ਨਹੀਂ ਰੱਖਦੀਆਂ, ਇਹਨਾਂ ਦੇ ਵਿੱਚ ਵੀ ਨਾਮਜ਼ਦ ਕਰ ਦੇਣਾ ਚਾਹੀਦਾ ਹੈ। ਬਲਾਕ ਸੰਮਤੀ, ਜ਼ਿਲ੍ਹਾ ਪ੍ਰੀਸ਼ਦ ਜਿਹੜੇ ਮੈਂਬਰ ਚੁਣੇ ਜਾਂਦੇ ਨੇ, ਜਿਨ੍ਹਾਂ ਦੇ ਲਈ ਇੰਨੇ ਵੱਡੇ ਪੱਧਰ ਤੇ ਪੈਸਾ ਵੀ ਖਰਚ ਕਰ ਦਿੱਤਾ ਗਿਆ, ਤਾਂ ਉਹਨਾਂ ਚੋਣਾਂ ਦੇ ਲਈ ਕੁਝ ਆਉਣ ਵਾਲੇ ਸਮੇਂ ਦੇ ਵਿੱਚ ਵੀ ਫੈਸਲਾ ਕਰਨਾ ਚਾਹੀਦਾ ਹੈ। ਲੋਕਾਂ ਦੀ ਖੱਜਲ ਖੁਆਰੀ ਜਿਸ ਤਰੀਕੇ ਨਾਲ ਹੋਈ ਤਾਂ ਬਹੁਤਾ ਕੁਝ ਇਹਨਾਂ ਜਿੱਤੇ ਹੋਏ ਉਮੀਦਵਾਰਾਂ ਦੇ ਹੱਥ ਆਉਣ ਵਾਲਾ ਨਹੀਂ ਹੈ। ਇਹ ਚਰਚਾ ਜਿਹੜੀ ਹੈ ਉਹ ਜ਼ਰੂਰ Punjab ਦੀਆਂ ਸੱਥਾਂ ਦੇ ਵਿੱਚ ਦੇਖਣ ਨੂੰ ਮਿਲੀ। ਤਾਂ ਅਜਿਹੀਆਂ ਚੋਣਾਂ ਦੀਆਂ ਜਿਹੜੀਆਂ ਚਰਚਾ ਸੀ, ਉਸ ਚਰਚਾ ਦੇ ਵਿਚਾਲੇ ਅੱਜ ਬਹੁਤ ਕੁਝ ਉਹ ਆਉਣ ਵਾਲੀਆਂ ਚੋਣਾਂ ਦੇ ਵਿੱਚ ਉਹ ਤੈਅ ਹੋਵੇਗਾ। ਵੱਡੇ ਪੱਧਰ ਤੇ ਅਮਲਾ ਫੈਲਾ ਉਹ ਤੈਨਾਤ ਕੀਤਾ ਗਿਆ ਹੈ। ਚੋਣਾਂ ਦੀ ਜਿਹੜੀ VOTING ਹੋਈ ਸੀ ਉਹ ਵੋਟਾਂ ਦੀ ਗਿਣਤੀ ਜਾਰੀ ਹੈ। ਬੈਲਟ ਪੇਪਰ ਉਹ ਇੱਥੇ ਗਿਣਤੀ ਜਿਹੜੇ ਨੇ ਉਹ ਕੀਤੇ ਜਾ ਰਹੇ ਨੇ, ਜਿਸ ਕਰਕੇ ਪ੍ਰਸ਼ਾਸਨ ਵੱਲੋਂ ਤਾਂ ਵੱਡੇ ਦਾਅਵੇ ਨੇ ਕਿ ਇਹਨਾਂ ਵੋਟਾਂ ਦੀ ਗਿਣਤੀ ਦੇ ਲਈ ਜਿਹੜੇ ਨੇ ਉਹ ਸਖਤ ਪ੍ਰਬੰਧ ਕੀਤੇ ਗਏ ਨੇ, ਤਾਂ ਜੋ ਕੋਈ ਵੀ ਜਿੱਥੇ ਅਜਿਹੀ ਘਟਨਾ ਸਾਹਮਣੇ ਨਾ ਆਵੇ ਜਿਸ ਤੋਂ ਲੱਗੇ ਕਿ ਵਾਕਿਆ ਹੀ ਕੋਈ ਧਾਂਦਲੀ ਹੋਈ ਹੈ। ਪਰ ਇਹ ਤਾਂ ਸ਼ਾਮ ਨੂੰ ਨਤੀਜੇ ਆਉਣ ਤੋਂ ਬਾਅਦ ਜਾਂ ਫਿਰ ਇਹਨਾਂ ਦਾਅਵਿਆਂ ਦੇ ਵਿੱਚ ਕਿੰਨੀ ਕੁ ਸੱਚਾਈ ਹੈ, ਇਹ ਤਾਂ ਉਹ ਕੁਝ ਸਮੇਂ ਬਾਅਦ ਹੀ ਪਤਾ ਲੱਗੇਗਾ। ਅੰਮ੍ਰਿਤਸਰ ਦੇ ਕੁੱਲ ਦਸ ਬਲਾਕ ਨੇ ਤੇ ਦਸ ਬਲਾਕਾਂ ਦੇ ਵਿੱਚ ਇਹ ਵੋਟਾਂ ਪਈਆਂ ਸਨ। ਤਾਂ ਇਹਨਾਂ ਬਲਾਕਾਂ ਦੇ ਵਿੱਚ ਅਜਨਾਲਾ ਹੈ, ਰਮਦਾਸ ਹੈ, ਅਟਾਰੀ ਹੈ, ਚੁਗਾਵਾਂ, ਹਰਸ਼ਾ ਛੀਨਾ, ਮਜੀਠਾ ਇੱਕ ਤੇ ਮਜੀਠਾ ਦੋ ਹੈ, ਰਈਆ, ਵੇਰਕਾ ਤੇ ਜੰਡਿਆਲਾ ਗੁਰੂ। ਕੁੱਲ ਦਸ ਬਲਾਕ ਨੇ ਤੇ ਇਹਨਾਂ ਦਸਾਂ ਬਲਾਕਾਂ ਦੇ ਵਿੱਚ ਜ਼ਿਲ੍ਹਾ ਪ੍ਰੀਸ਼ਦ ਤੇ ਜ਼ਿਲ੍ਹਾ ਪ੍ਰੀਸ਼ਦ ਤੋਂ ਇਲਾਵਾ ਬਲਾਕ ਸੰਮਤੀ ਜਿਹੜੇ ਸੀ ਜ਼ੋਨ ਉਹ ਬਣਾਏ ਗਏ ਸੀ। ਤਾਂ ਕੁੱਲ ਬੂਥ ਜਿਹੜੇ ਸੀ ਅੰਮ੍ਰਿਤਸਰ ਦੇ ਵਿੱਚ ਗਿਆਰਾਂ ਸੌ ਇਕਾਨਵੇਂ ਬੂਥ ਸੀ, ਜਿਨ੍ਹਾਂ ਦੇ ਵਿੱਚ ਸਰਬਸੰਮਤੀ ਜੇਕਰ ਕਹੀਏ ਜਾਵੇ ਤਾਂ ਸਤੱਤਰ ਬੂਥ ਅਜਿਹੇ ਸੀ ਜਿਨ੍ਹਾਂ ਦੇ ਉੱਤੇ ਸਰਬਸੰਮਤੀ ਕਰ ਦਿੱਤੀ ਗਈ ਸੀ। ਤਾਂ ਜਿੱਥੇ ਅਸੀਂ ਖੜੇ ਹੋਏ ਹਾਂ ਇਸ ਵੇਲੇ, ਇੱਥੇ ਵੇਰਕਾ ਅਤੇ ਅਟਾਰੀ ਬਲਾਕ ਦੇ ਜਿਹੜੇ ਵੋਟਾਂ ਹੋਈਆਂ ਸੀ ਉਹਨਾਂ ਦੀ ਗਿਣਤੀ ਚੱਲ ਰਹੀ ਹੈ ਤੇ ਕੁਝ ਸਮੇਂ ਬਾਅਦ ਰੁਝਾਨ ਵੀ ਆਉਣੇ ਜਿਹੜੇ ਉਹ ਸ਼ੁਰੂ ਹੋ ਜਾਣਗੇ ਕਿ ਕੌਣ ਅੱਗੇ ਚੱਲ ਰਿਹਾ ਹੈ ਤੇ ਕੌਣ ਪਿੱਛੇ ਚੱਲ ਰਿਹਾ ਹੈ। ਬਾਰਾਂ ਸੌ ਬਾਹਠ ਅਠਾਹਠ ਜਿਹੜੇ ਬੂਥ ਸੀ ਉਹਨਾਂ ਬੂਥਾਂ ਦੇ ਉੱਤੇ ਜਿਹੜੀ ਹੈ ਉਹ ਵੋਟਾਂ ਪਈਆਂ ਸੀ ਤੇ ਅੱਜ ਇਹਨਾਂ ਬੂਥਾਂ ਦੇ ਉੱਤੇ ਜਿਹੜੀ ਵੋਟ ਪਈ ਸੀ ਉਹਨਾਂ ਦੀ ਗਿਣਤੀ ਦੇ ਵਿੱਚ ਸਭ ਦੀਆਂ ਨਜ਼ਰਾਂ ਜ਼ਰੂਰ ਟਿਕੀਆਂ ਹੋਈਆਂ ਨੇ। ਪ੍ਰਸ਼ਾਸਨ ਵੱਲੋਂ ਜਿਹੜੀਆਂ ਸਕਰੀਨਾਂ ਲਾਈਆਂ ਹੋਈਆਂ ਨੇ ਉਹ ਵੀ ਫਿਲਹਾਲ ਬੰਦ ਹੀ ਨੇ, ਤਾਂ ਕੰਮ ਜਿਹੜਾ ਉਹ ਅਜੇ ਠੰਡਾ ਹੀ ਨਜ਼ਰ ਆ ਰਿਹਾ ਹੈ। ਜਿਹੜੇ ਵੋਟਰ ਵੋਟਰ ਨੇ ਜਾਂ ਸਮਰਥਕ ਨੇ ਵੱਖ-ਵੱਖ ਧਿਰਾਂ ਨਾਲ ਸੰਬੰਧਿਤ, ਉਹ ਵੀ ਇੱਥੇ ਪਹੁੰਚੇ ਹੋਏ ਨੇ ਤੇ ਉਹ ਵੀ ਇੱਥੇ ਆ ਕੇ ਬੇਸਬਰੀ ਦੇ ਨਾਲ ਇੰਤਜ਼ਾਰ ਕਰ ਰਹੇ ਨੇ ਕਿ ਇਹਨਾਂ ਚੋਣਾਂ ਦੇ ਵਿੱਚ ਉਹਨਾਂ ਦੇ ਸਾਥੀ ਕਿਸ ਤਰੀਕੇ ਦੇ ਨਾਲ ਅੱਗੇ ਜਿੱਤ ਰਹੇ ਨੇ ਜਾਂ ਹਾਰ ਰਹੇ ਨੇ, ਕੀ ਕੁਝ ਉਹਨਾਂ ਦੇ ਲੋਕ ਜਿਹੜੇ ਨੇ ਉਹਨਾਂ ਦੇ ਹੱਕ ਦੇ ਵਿੱਚ ਡਟੇ ਹੋਏ ਨੇ। ਤਾਂ ਅਜਿਹੇ ਲੋਕ ਇੱਥੇ ਆਏ ਹੋਏ ਨੇ ਤੇ ਉਹਨਾਂ ਦੇ ਨਾਲ ਵੀ ਜਿਹੜੇ ਸਮਰਥਕ ਨੇ ਉਹ ਵੀ ਪਹੁੰਚੇ ਹੋਏ ਨੇ ਤੇ ਇੱਥੇ ਬੜੀ ਬੇਸਬਰੀ ਦੇ ਨਾਲ ਉਹਨਾਂ ਵੱਲੋਂ ਵੀ ਇੰਤਜ਼ਾਰ ਕੀਤਾ ਜਾ ਰਿਹਾ ਹੈ ਕਿ ਇੱਥੇ ਜਿਹੜੇ ਆਏ ਹੋਏ ਲੋਕ ਨੇ ਉਹ ਕਿਸ ਤਰੀਕੇ ਦੇ ਨਾਲ ਉਹਨਾਂ ਦੇ ਵਿੱਚ ਚਾਅ ਹੈ। ਕੀ ਨਾਂ ਹੈ, ਕਿਹੜੀ ਜਗ੍ਹਾ ਤੋਂ ਆਏ ਹੋ?
ਅਸੀਂ ਅਟਾਰੀ ਹਲਕਾ ਜੀ, ਬੰਚੜੀ ਨਗਰ ਹੈ।
ਅੱਠ ਵਜੇ ਜਿਹੜੀ ਚੋਣਾਂ ਦੀ ਸ਼ੁਰੂ ਹੋ ਜਾਣੀ ਸੀ ਗਿਣਤੀ, ਅਜੇ ਤੱਕ ਕੋਈ ਆਈ ਜਾਣਕਾਰੀ ਸਾਹਮਣੇ?
ਕੋਈ ਸੀਰੀਅਲ ਨੰਬਰ ਦੇ ਹਿਸਾਬ ਦੇ ਨਾਲ ਅੰਦਰ ਖੜਦਾ ਆ, ਕੋਈ ਇਹਦਾ ਪ੍ਰਬੰਧ ਨਹੀਂ ਹੈਗਾ ਸਰਕਾਰ ਕੋਲ। ਜਿੰਨਾ ਇਹਨਾਂ ਕਿਹਾ ਸੀ ਨਾ ਉਹਨਾਂ ਇਹਨਾਂ ਕੋਈ ਪ੍ਰਬੰਧ ਨਹੀਂ ਹੈਗਾ। ਅੱਗੇ ਵੀ ਅਸੀਂ ਬਲਾਕ ਸੰਮਤੀ ਮੈਂਬਰ ਰਹੇ ਆ, ਕਈ ਇਲੈਕਸ਼ਨਾਂ ਕਰਾ ਚੁੱਕੇ ਆ ਇਹਦੇ ਵਿੱਚ, ਪਰ ਜਿਹੜਾ ਐਰਕੀ ਸਾਹਿਬ ਵੇਖਿਆ ਉਹ ਸਾਨੂੰ ਕੋਈ ਸਮਝ ਨਹੀਂ ਲੱਗਾ, ਇਹਨਾਂ ਕੋਈ ਪ੍ਰਬੰਧ ਹੈ ਨਹੀਂ ਕੋਈ ਸਰਕਾਰ ਦੇ ਕੋਲ। ਹਾਂਜੀ,
ਹੋਰ ਕੁਛ ਇੱਥੇ ਬੈਠਣ ਦਾ, ਖਾਣ ਪੀਣ ਦਾ ਕੁਛ ਅਜਿਹਾ ਪ੍ਰਬੰਧ?
ਚਲੋ ਬੈਠਣ ਦਾ ਤਾਂ ਹੈਗਾ, ਖਾਣ ਪੀਣ ਦਾ ਇੱਥੇ ਪ੍ਰਬੰਧ ਕਾਹਦਾ ਜੀ। ਰਾਤੀ ਇੱਥੇ ਦਸ ਵਜੇ ਗਏ ਹਾਂ ਤੇ ਸਵੇਰੇ ਤੁਸੀਂ ਆਂਦੇ ਛੇ ਵਜੇ ਆ ਜਾਓ, ਸੱਤ ਵਜੇ ਬੂਹਾ ਬੰਦ ਕਰ ਦੇਣਾ। ਅਸੀਂ ਸਵਾ ਛੇ ਵਜੇ ਦੇ ਇੱਥੇ ਆਏ ਹਾਂ ਜੀ, ਤੇ ਪ੍ਰਬੰਧ ਤੁਸੀਂ ਵੇਖ ਲਓ ਖਾਣ ਪੀਣ ਦਾ ਨਾ ਕਿੰਨਾ ਕੀਤਾ।
ਲਗਭਗ ਦਸ ਵਜੇ ਦਾ ਸਮਾਂ ਹੋ ਚੁੱਕਾ ਹੈ ਤੇ ਕੋਈ ਰੁਝਾਨ, ਕੋਈ ਗਿਣਤੀ ਦੀ ਜਾਣਕਾਰੀ ਕੋਈ ਸਾਹਮਣੇ?
ਹਜੇ ਨਹੀਂ ਅੰਦਰੋਂ ਕੋਈ ਆਇਆ ਨਹੀਂ ਕੋਈ ਆਵਾਜ਼ ਵੀ ਕੋਈ ਗਿਣਤੀ ਸ਼ੁਰੂ ਕੀਤੀ ਆ, ਕੀ ਕੀਤਾ ਕੀ ਨਹੀਂ ਕੀਤਾ। ਇਹਨਾਂ ਦੇ ਸਾਰੇ ਜਿੱਦਾਂ ਪਹਿਲੋਂ ਇਹਨਾਂ ਕਿਹਾ ਵੀ ਜਿਹੜਾ ਤੁਹਾਡਾ ਬਲਾਕ ਸੰਮਤੀ ਦਾ ਮਤਲਬ ਇਲੈਕਸ਼ਨ ਆ ਉਹਦੇ 'ਚ ਇੱਕ ਹੀ ਜਾਊਗਾ ਹਨਾ ਅਕਾਊਂਟਿੰਗ ਜਿਹੜਾ ਹੈ ਨਾ, ਮੁੜ ਕੇ ਇਹਨਾਂ ਕਹਿਤਾ ਵੀ ਜਿੰਨੇ ਬੂਥ ਹੋਣੇ ਹਨਾ, ਤੇ ਹੁਣ ਮੁੜ ਕੇ ਇਹਨਾਂ ਫਾਰਮ ਨਹੀਂ ਦਿੱਤੇ ਇਹਦੇ 'ਚ ਹਨਾ। ਉਹ ਫਾਰਮ ਹੀ ਭਰਨੇ ਕੱਲ ਬੜਾ ਔਖਾ ਸੀ ਬੜਾ। ਸਾਨੂੰ ਰਾਤ ਇੱਥੇ ਦਸ ਵਜੇ ਗਏ ਤੇ ਰਾਤੀ, ਹਾਂਜੀ ਹਾਂਜੀ ਦਸ ਤੇ ਅਸੀਂ ਉਹ ਤਿੰਨ ਵਜੇ ਤੇ ਫੇਰ ਪਿੰਡੋਂ ਉੱਠੇ ਹਾਂ। ਤੇ ਆਹ।
ਤੁਹਾਨੂੰ ਲੱਗਦਾ ਕਿ ਨਿਰਪੱਖ ਹੋ ਚੋਣ ਨਤੀਜੇ ਆਉਣਗੇ ਜੀ?
ਇਹ ਤੇ ਸਰ ਅੰਦਰ ਜਾਵਾਂਗੇ ਤੇ ਫੇਰ ਹੀ ਪਤਾ ਲੱਗੂ। ਅਸੀਂ ਤੇ ਹਾਲੇ ਬਾਹਰ ਬੈਠੇ ਛੇ ਵਜੇ ਦੇ ਆਏ, ਸਾਨੂੰ ਤੇ ਪਤਾ ਨਹੀਂ ਅੰਦਰ ਕਿਹੜੀ ਗਿਣਤੀ ਹੁੰਦੀ, ਕੀ ਚੱਕਰ। ਅੰਦਰ ਜਾਵਾਂਗੇ ਜਦੋਂ ਅਸੀਂ ਪੋਲਿੰਗ ਏਜੰਟ ਆ, ਸਾਡੇ ਕੋਲ ਸਾਹਮਣੇ ਗਿਣਤੀ ਉਹ ਸਾਨੂੰ ਫੇਰ ਹੀ ਪਤਾ ਲੱਗੂ। ਅਸੀਂ ਆਪਣੀ ਰਾਏ ਫੇਰ ਹੀ ਦੇ ਸਕਦੇ ਹਾਂ, ਨਿਰਪੱਖ ਹੋਣ ਡੇ ਜਾਂ ਕਿ ਨਹੀਂ ਹੋਣ ਡੇ।
ਕੋਈ ਤੁਹਾਡੇ ਜਿਹੜੇ ਉਹ ਕੋਈ ਵੀ ਨਹੀਂ ਗਿਆ ਜੀ ਅੰਦਰ?
ਨਹੀਂ, ਸਾਡੇ ਜਿਹੜਾ ਜ਼ਿਲ੍ਹਾ ਪ੍ਰੀਸ਼ਦ ਦਾ ਮੈਂਬਰ ਆ ਤੇ ਉਹਦੇ ਨਾਲ ਜਿਹੜੇ ਪੋਲਿੰਗ ਏਜੰਟ ਆਏ ਉਹ ਅੰਦਰ ਗਏ ਆ। ਅਸੀਂ ਬਲਾਕ ਸੰਮਤੀ ਦੇ ਏਜੰਟ ਆ ਤੇ ਬਲਾਕ ਸੰਮਤੀ ਸਾਡਾ ਮੈਂਬਰ ਆ। ਅਸੀਂ ਹਾਲੇ ਬਾਹਰ ਬੈਠੇ ਆਪਣੀ ਵਾਰੀ ਦੀ ਵੇਟ ਕਰ ਰਹੇ ਹਾਂ।
ਤੁਹਾਡੇ ਕਿਹੜਾ ਇਲਾਕਾ ਜੀ?
ਸਾਡਾ ਵੀ ਇਹੋ ਅਟਾਰੀ ਬਲਾਕ ਅ, ਵੇਰਕਾ ਬਲਾਕ ਆ ਜੀ। ਤੇ ਗੱਲ ਤੇ ਇਸ ਚੀਜ਼ ਦੀ ਆ ਵੀ ਇੱਥੇ ਹੁਣ ਅਸੀਂ ਬੈਠੇ ਆ, ਸਵੇਰੇ ਛੇ ਵਜੇ ਦਾ ਉਹਨਾਂ ਸੱਦਿਆ ਇੱਥੇ, ਤੜਕੇ ਦੋ ਵਜੇ ਦੇ ਉੱਠੇ ਫਿਰਦੇ ਆ ਤੇ ਹੁਣ ਇੱਥੇ ਕੋਈ ਗੱਲ ਨਹੀਂ, ਕੋਈ ਬਾਤ ਨਹੀਂ, ਕੋਈ ਗੱਲ ਹੈਗੀ ਕਿਸੇ ਕਿਸਮ ਦੀ ਜੀ? ਤੁਸੀਂ ਸਿਆਣੇ ਜੀ, ਇੱਥੇ ਸੱਦ ਲਿਆ ਤੇ ਅਜੇ ਤੱਕ ਕਿਸੇ ਬੰਦੇ ਦੀ ਕੋਈ ਵਾਰੀ ਨਹੀਂ, ਕੋਈ ਗੱਲ ਨਹੀਂ, ਬਾਤ ਨਹੀਂ।
ਜਿਹੜੀਆਂ ਸਕਰੀਨਾਂ ਲਾਈਆਂ ਹੋਈਆਂ ਨੇ ਉਹ ਵੀ ਤਾਂ ਬੰਦ।
ਸਕਰੀਨ ਤੇ ਵੇਖੋ ਕੀ ਹੈਗੀ ਆ ਤੁਹਾਡੇ ਸਾਹਮਣੇ, ਤੁਸੀਂ ਵੇਖ ਲਓ, ਹੈਗੀ ਬੰਦ ਆ ਸਾਰਾ ਕੁਝ, ਵੇਖੋ ਹੈਗਾ ਕੁਝ ਉੱਥੇ, ਕੋਈ ਗੱਲ ਹੀ ਨਹੀਂ ਕੋਈ।
ਤੁਹਾਡਾ ਕਿਹੜਾ ਇਲਾਕਾ ਜੀ?
ਸਰ, ਸਾਡਾ ਹੀਰ ਪਿੰਡ ਹੈ ਜੀ, ਏਅਰਪੋਰਟ ਦੇ ਲਾਗੇ। ਹਾਂਜੀ।
ਕੀ ਕੁਝ ਹੁਣ ਤੱਕ ਆਇਆ ਕੋਈ ਸਾਹਮਣੇ?
ਨਹੀਂ ਸਰ, ਅਜੇ ਤੇ ਵੇਖੋ ਉਹੀ ਗੱਲ ਸੇਮ ਹੈ ਜੀ। ਆਪਣਾ ਸਾਢੇ ਛੇ ਵਜੇ ਦਾ ਟਾਈਮ ਦਿੱਤਾ ਸੀਗਾ ਤੇ ਸਵੇਰ ਦੇ ਪੰਜ ਵਜੇ ਤੱਕ ਆ ਕੇ ਖੱਜਲ ਖਰਾਬ ਹੋਣੇ ਆ, ਪਰ ਅਜੇ ਤੱਕ ਕੋਈ ਗੱਲਬਾਤ ਨਹੀਂ ਹੈ ਜੀ। ਹਾਂਜੀ।
ਲੱਗਦਾ ਕਿ ਚੋਣ ਨਤੀਜੇ ਨਿਰਪੱਖ ਹੋ ਜਾਣਗੇ?
ਵੇਖੋ, ਕੋਸ਼ਿਸ਼ ਤੇ ਹੈਗੀ ਹੈ ਜੀ। ਬਾਕੀ ਇਹ ਹੈ ਵੀ ਸਰਕਾਰ ਦਾ ਤੁਹਾਨੂੰ ਪਤਾ ਦਬਦਬਾ ਤੇ ਹੁੰਦਾ ਹੀ ਹੈ। ਹਾਂਜੀ ਹਾਂਜੀ।
ਤੁਹਾਡਾ ਕਿਹੜਾ ਪਿੰਡ ਹੈ ਜੀ?
ਸਚੰਦਰ ਜੀ ਪਾਉਣਾ ਪੈਣਾ ਜੋਨ ਸਚੰਦਰ।
ਕੀ ਕੁਝ ਹਾਲਾਤ ਹੁਣ ਤੱਕ ਦੇ ਵੇਖੇ ਤੁਸੀਂ?
ਅਜੇ ਤੱਕ ਤਾਂ ਬਹੁਤ ਵਧੀਆ ਜੀ, ਕੋਈ ਇਹੋ ਜਿਹਾ ਕੋਈ ਹਾਲਾਤ ਕੋਈ ਮਾ- ਮਾੜੇ ਨਹੀਂ ਹੈਗੇ। ਹਾਂਜੀ।
ਪਰ ਲੱਗਦਾ ਕਿ ਲੇਟ ਹੋ ਸਕਦਾ ਕੰਮ ਹੋਰ ਅਜੇ?
ਜੀ ਸਰ, ਟਾਈਮ ਤੇ ਕਾਫੀ ਲੱਗਾ ਜੇ, ਤੇ ਤਿੰਨ ਰਾਉਂਡ ਹੀ ਗਏ ਨੇ, ਤੀਜਾ ਰਾਉਂਡ ਗਿਆ। ਇਹ ਨੌ ਰਾਉਂਡ ਨੇ ਟੋਟਲ ਵੇਰਕਾ ਬਲਾਕ ਦੇ ਜੀ।
ਕੋਈ ਨਤੀਜਾ ਅਜੇ ਤੱਕ ਸਾਹਮਣੇ ਆਇਆ ਕਿਸੇ ਦਾ?
ਨਹੀਂ ਸਰ, ਅਜੇ ਤੱਕ ਕਿਸੇ ਦਾ ਨਤੀਜਾ ਨਹੀਂ ਆਇਆ ਜੀ। ਹਾਂਜੀ।
ਤਾਂ ਹੋਰ ਵੀ ਬਹੁਤ ਸਾਰੇ ਲੋਕ ਨੇ ਜਿਹੜੇ ਇੱਥੇ ਧੁੱਪ ਸੇਕਦੇ ਹੋਏ ਦਿਖਾਈ ਦੇ ਰਹੇ ਨੇ। ਭਾਜੀ, ਕਿਹੜਾ ਪਿੰਡ ਆਪਣਾ?
ਆਪਣਾ ਰਾਇਆਤਲ ਜ਼ੋਨ ਜੀ।
ਅੱਛਾ ਜੀ, ਕੋਈ ਆਇਆ ਕੋਈ ਰਿਜ਼ਲਟ?
ਹਾਂਜੀ ਹਾਂਜੀ, ਕਰੋ ਗੱਲ।
ਹਾਂਜੀ, ਰਿਜ਼ਲਟ ਆਇਆ ਜੀ, ਮੋਦੇ ਜ਼ੋਨ ਤੋਂ ਅਕਾਲੀ ਦਲ ਜਿੱਤ ਗਏ ਜੀ ਇੱਕ ਸੌ ਸਤਾਈ ਵੋਟ ਤੇ।
ਰਿਜ਼ਲਟ ਕੋਈ ਆਇਆ ਅਜੇ ਤੱਕ ਸਾਹਮਣੇ?
ਹਾਂਜੀ,
ਹੋਰ ਕੀ ਪ੍ਰਬੰਧ ਲੱਗ ਰਹੇ? ਠੀਕ ਸਾਰਾ ਕੁਝ?
ਬਹੁਤ ਵਧੀਆ ਲੱਗ ਰਿਹਾ, ਜਿਹੜੇ ਅੰਦਰੋਂ ਆ ਦੱਸ ਰਹੇ ਨੇ। ਅਸੀਂ ਤਾਂ ਗਏ ਨਹੀਂ ਅੰਦਰ, ਜਾਣਾ ਜੇ। ਹਾਂਜੀ,
ਜਿਹੜੀ ਸਕਰੀਨ ਲਾਈ ਉਹ ਤਾਂ ਫਿਲਹਾਲ ਬੰਦ ਹੀ ਲੱਗ ਰਹੀ ਹੈ।
ਬੰਦ ਹੀ ਰਹੇ, ਸਮਝ ਨਹੀਂ ਲੱਗਦੀ ਉਹਨਾਂ ਦੀ। ਹਾਂਜੀ ਹਾਂਜੀ।
ਤਾਂ ਹੋਰ ਵੀ ਬਹੁਤ ਸਾਰੇ ਇੱਥੇ ਲੋਕ ਆਏ ਹੋਏ ਨੇ ਜਿਹੜੇ ਧੁੱਪ ਸੇਕਦੇ ਹੋ ਨਜ਼ਰ ਆ ਰਹੇ ਨੇ, ਕਿਉਂਕਿ ਉਹਨਾਂ ਨੂੰ ਲੱਗਦਾ ਹੈ ਕਿ ਜਿਹੜੇ ਇੱਥੇ ਚੋਣ ਨਤੀਜੇ ਨੇ ਉਹ ਲੇਟ ਨੇ। ਕੀ ਨਾਂ, ਕਿਹੜਾ ਪਿੰਡ ਹੈ ਤੁਹਾਡਾ?
ਸਰ, ਮੈਂ ਭਖਨੇ ਖੁਰਦ ਤੋਂ ਹਾਂ ਜੀ। ਜ਼ੋਨ ਨੰਬਰ ਮੇਰਾ ਛੇ ਆ, ਬਲਾਕ ਸੰਮਤੀ ਚੀਚਾ ਜੀ।
ਅੱਜ ਇੱਥੇ ਪਹੁੰਚੇ ਹੋਏ ਹੋ, ਠੀਕ ਹੈ ਪ੍ਰਬੰਧ ਵਗੈਰਾ ਸਾਰੇ?
ਸਰ, ਸੱਚੀ ਗੱਲ ਆਖੀਏ ਤੇ ਬੁਰੀ ਲੱਗਦੀ ਆ, ਕੋਈ ਪ੍ਰਬੰਧ ਜਿਹੜਾ ਨਾ ਕੋਈ ਤਸੱਲੀ ਬਖਸ਼ਣਾ। ਵੇਖੋ, ਘੱਟ ਤੋਂ ਘੱਟ ਜਿਹੜੀ ਡੇਲੀ ਨੀਡਸ ਆ ਬੰਦੇ ਦੀਆਂ, ਉਹ ਤੇ ਪੂਰੀਆਂ। ਨਾ ਇੱਥੇ ਕੋਈ ਪਾਣੀ ਪੀਣ ਦਾ ਪ੍ਰਬੰਧ ਆ, ਨਾ ਕਿਸੇ ਨੂੰ ਪਾਣੀ ਪੀਣ ਜਾਣ ਵਾਸਤੇ ਅਲਾਉ ਕਰਦੇ ਪਏ। ਇੱਥੇ ਇੱਕ ਟੂਟੀ, ਪਤਾ ਨਹੀਂ ਤੇ ਗੰਦਾ ਪਾਣੀ ਆ ਰਿਹਾ ਕਿ ਚੰਗਾ, ਅਸੀਂ ਨਹੀਂ ਉਹਦੇ ਬਾਰੇ ਕੁਝ ਕਹਿ ਸਕਦੇ ਕਿਉਂਕਿ ਸਾਨੂੰ ਪਤਾ ਹੀ ਨਹੀਂਗਾ, ਬਾਹਰੋਂ ਆਏ ਅਸੀਂ। ਬਟ ਉਹਦੀ ਹਾਲਤ ਵੇਖ ਕੇ ਤੁਸੀਂ ਪਿੱਛੇ ਜਾ ਕੇ ਵੇਖ ਸਕਦੇ ਜੀ, ਬਹੁਤ ਬੁਰੀ ਹਾਲਤ ਆ ਟੂਟੀ ਦੀ। ਇੱਕ ਸੰਗਲ ਡੰਡਾ ਜਿਹਾ ਇੱਦਾਂ ਲੱਗਾ ਹੋਇਆ। ਮੈਂ ਆਪ ਮੈਡੀਸਨ ਲੈਣੀ, ਬੀਪੀ ਦਾ ਮੈਂ ਮਰੀਜ਼ ਆ। ਪਹਿਲਾਂ ਉਹ ਪੁਲਿਸ ਵਾਲਿਆਂ ਨੇ ਪੁੱਛਿਆ, ਉਹ ਕਹਿੰਦੇ ਜਾਓ ਜੀ, ਇੱਥੇ ਟੂਟੀ ਲੱਗੀ, ਪਾਣੀ ਪੀ ਲਓ। ਮਜਬੂਰੀ ਆ, ਪੀਣੀ ਪਈ ਆ। ਬਟ ਜਿਹੜੀ ਬੰਦੇ ਦੇ ਪੇਟ ਵੀ ਉਹਦੇ ਨਾਲ ਆ, ਉਹਨੇ ਰੋਟੀ ਵੀ ਖਾਣੀ ਆ। ਬਾਹਰੋਂ ਤੁਸੀਂ ਕੁਛ ਲਿਆਉਣ ਖਾਣਾ ਅਲਾਉ ਨਹੀਂ ਕਰਦੇ। ਅਸੀਂ ਘਰਾਂ ਚੋਂ ਲੈ ਕੇ ਆਏ ਰੋਟੀਆਂ, ਬਟ ਕਹਿੰਦੇ ਨਹੀਂ ਜੀ, ਤੁਸੀਂ ਅੰਦਰ ਨਹੀਂ ਲਿਆ ਸਕਦੇ। ਮੋਬਾਈਲ ਵਗੈਰਾ ਚਲੋ ਮੰਨਿਆ ਅਸੀਂ ਰਖਵਾ ਲਏ ਆ, ਉਹ ਵੀ ਵੈਸੇ ਜੇ ਇੱਕ ਮੁਲਾਜ਼ਮ ਦੀ ਜੇਬ ਦੇ ਵਿੱਚ ਮੋਬਾਈਲ ਹੈਗਾ, ਐਡਮਿਨਿਸਟ੍ਰੇਸ਼ਨ ਦੀ ਜੇਬ ਦੇ ਵਿੱਚ ਮੋਬਾਈਲ ਹੈਗਾ, ਤੇ ਕੀ ਗੱਲ ਕੈਂਡੀਡੇਟ ਦੇ ਕੋਲ ਉਹਨੂੰ ਉਹਨੂੰ ਜ਼ਰੂਰਤ ਨਹੀਂ ਮੋਬਾਈਲ ਦੀ? ਇਹ ਐਵੇਂ ਜਾਣ ਕੇ ਆਪਣੀਆਂ ਮਰਜ਼ੀਆਂ ਥੋਪਣ ਡਿਆ ਸਾਡੇ ਤੇ। ਬਸ ਜੀ, thank you.
ਤੁਹਾਡਾ ਕਿਹੜਾ ਇਲਾਕਾ ਜੀ?
ਇੱਕੋ ਲੱਗਾ ਜੀ ਸਾਡਾ।
ਤਾਂ ਵੱਖ-ਵੱਖ ਇਲਾਕਿਆਂ ਤੋਂ ਪਹੁੰਚੇ ਹੋਏ ਇੱਥੇ ਲੋਕ ਨੇ ਜਿਹੜੇ ਆਏ ਹੋਏ ਨੇ। ਕਿਹੜਾ ਇਲਾਕਾ ਤੁਹਾਡਾ ਜੀ?
ਨਹੀਂ, ਸਾਡਾ ਕੋਈ ਨਹੀਂ,
ਕੋਈ ਇਲਾਕਾ ਨਹੀਂ ਜੀ?
ਅਸੀਂ ਵੇਖਣੀ ਹੈ।
ਸਾਡਾ ਚੀਚਾ ਜੀ।
ਅੱਛਾ ਜੀ, ਨਹੀਂ ਇਲਾਕਾ ਤੇ ਹੋਊਗਾ ਨਾ Punjab.
ਇਹ ਸਰਪੰਚ ਹੈ ਅਸੀਂ।
ਅੱਛਾ ਜੀ, ਸਰਪੰਚ ਜੀ, ਕੀ ਮਾਹੌਲ ਚਾਲ ਹੁਣ ਤੱਕ?
ਚੀਚਾ ਚੀਚਾ ਜੀ। ਬਹੁਤ ਵਧੀਆ ਜੀ। ਅਜੇ ਇੱਕ ਤੇ ਦੋ ਨੰਬਰ ਜ਼ੋਨ ਅੰਦਰ ਗਏ ਨੇ, ਬਸ ਥੋੜੀ ਟਾਈਮ 'ਚ ਜਿਹੜਾ ਰਿਜ਼ਲਟ ਆ ਉਹ ਪਤਾ ਲੱਗ ਜਾਣਾ ਵੀ ਕਿਹੜਾ ਅੱਗੇ ਕਿਹੜਾ ਪਿੱਛੇ ਹੈ ਜੀ। ਅਸੀਂ ਆਪਣੀ ਵਾਰੀ ਦੀ ਵੇਟ ਕਰ ਰਹੇ ਹਾਂ। ਹਾਂਜੀ,
ਇਸ ਵਾਰ ਪਿੰਡਾਂ ਦੀ ਸਿਆਸਤ ਬੜੀ ਵੱਖਰੀ ਜਿਹੀ ਲੱਗੀ, ਸਾਰੇ ਮਤਲਬ ਪਾਰਟੀ ਬਾਈ ਤੋਂ ਕੋਈ ਕਿਸੇ ਨੂੰ ਪਾ ਰਿਹਾ, ਕੋਈ ਕਿਸੇ ਨੂੰ ਪਾ ਰਿਹਾ।
ਬਿਲਕੁਲ ਜੀ ਬਿਲਕੁਲ। ਵੋਟਰ ਬੜਾ ਸਿਆਣਾ ਜੀ। ਅਸੀਂ ਐਵੇਂ ਆਪਣੀਆਂ ਮਾਰੀ ਜਾਈਏ, ਵੋਟਰ ਬਾਹਰੋਂ ਆਪਣਾ ਮਨ ਬਣਾ ਕੇ ਆਇਆ, ਜਿਹਨੂੰ ਪਾਉਣੀ ਹੈ ਉਹਨੇ ਆਪਣੀ ਪਾਤੀ। ਬਾਕੀ ਹਰੇਕ ਨੂੰ ਆਸ ਆ, ਸਾਨੂੰ ਵੀ ਆਸ ਆ ਵੀ ਅਸੀਂ ਜਿੱਤਾਂਗੇ। ਹਾਂਜੀ ਹਾਂਜੀ।
ਤਾਂ ਅਟਾਰੀ ਅਤੇ ਬਲਾਕ ਵੇਰਕਾ ਨਾਲ ਸੰਬੰਧਿਤ ਇਹ ਲੋਕ ਨੇ ਜਿਹੜੇ ਇੱਥੇ ਆਏ ਹੋਏ ਨੇ ਆਪਣੇ ਉਮੀਦਵਾਰਾਂ ਦੇ ਹੱਕ ਦੇ ਵਿੱਚ, ਉਮੀਦਵਾਰ ਵੀ ਪਹੁੰਚੇ ਹੋਏ ਨੇ। ਕੁਝ ਸਮੇਂ ਬਾਅਦ ਹੀ ਨਤੀਜੇ ਜਿਹੜੇ ਨੇ ਆਉਣੇ ਸ਼ੁਰੂ ਹੋ ਜਾਣਗੇ, ਪਰ ਲੋਕਾਂ ਦੇ ਮਨਾਂ ਦੇ ਵਿੱਚ ਰੋਸ ਵੀ ਹੈ ਕਿ ਪ੍ਰਬੰਧ ਜਿਹੜੇ ਨੇ ਉਹ ਮੁਕੰਮਲ ਨਹੀਂ ਕੀਤੇ ਗਏ, ਪੀਣ ਵਾਲਾ ਪਾਣੀ ਜਿਹੜਾ ਇੱਥੇ ਨਹੀਂ ਮੁਹੱਈਆ ਕਰਵਾਇਆ ਗਿਆ, ਹੋਰ ਲੋੜੀਂਦੇ ਪ੍ਰਬੰਧ ਜਿਹੜੇ ਉਹ ਨਹੀਂ ਕੀਤੇ ਗਏ, ਜਿਸ ਦੇ ਕਰਕੇ ਹੁਣ ਇੱਥੇ ਲੋਕਾਂ ਨੂੰ ਵੇਟ ਵੀ ਕਰਨੀ ਪੈ ਰਹੀ ਹੈ। ਤੇ ਅਜੇ ਤੱਕ ਜਦੋਂ ਸਮਾਂ ਵੀ ਲਗਭਗ ਦੋ ਘੰਟੇ ਦਾ ਬੀਤ ਚੁੱਕਾ ਹੈ, ਉਦੋਂ ਤੱਕ ਕੋਈ ਵੀ ਨਤੀਜਾ ਉਹ ਸਾਹਮਣੇ ਨਹੀਂ ਆਇਆ। ਤਾਂ ਜਿਹੜੀਆਂ ਸਕਰੀਨਾਂ ਲਾਈਆਂ ਹੋਈਆਂ ਨੇ ਉਹ ਵੀ ਫਿਲਹਾਲ ਬੰਦ ਨੇ। ਤਾਂ ਲੋਕਾਂ ਨੂੰ ਵੀ ਖਦਸ਼ਾ ਹੈ ਕਿ ਕੁਝ ਵੀ ਇੱਥੇ ਹੋ ਸਕਦਾ ਹੈ, ਜਿਸ ਤਰੀਕੇ ਦੇ ਇੱਥੋਂ ਦੇ ਪ੍ਰਬੰਧ ਨੇ, ਹਾਲਾਤ ਨੇ। ਕੁਝ ਹੋਰ ਤਸਵੀਰਾਂ ਲੈ ਕੇ ਜਲਦ ਹਾਜ਼ਰ ਹੋਵਾਂਗੇ, ਤਦ ਤੱਕ ਲਈ ਮਣੀ ਕੇ ਸੁਰਿੰਦਰਪਾਲ ਸਿੰਘ ਵਰਪਾਲ ਤੇ ਹਰਿੰਦਰ ਸਿੰਘ ਨੂੰ ਦਿਓ ਇਜਾਜ਼ਤ, ਧੰਨਵਾਦ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Ajit WebTV, ਮੈਂ ਹਾਂ ਸੁਰਿੰਦਰਪਾਲ ਸਿੰਘ ਵਰਪਾਲ। ਬੀਤੇ ਦਿਨੀ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਚੋਣਾਂ ਹੋਈਆਂ ਸਨ ਪੂਰੇ Punjab ਦੇ ਵਿੱਚ, ਤਾਂ ਲੋਕਾਂ ਵੱਲੋਂ ਵੀ ਬਹੁਤਾ ਉਤਸ਼ਾਹ ਉਹ ਨਜ਼ਰ ਨਹੀਂ ਸੀ ਆਇਆ। ਚੌਦਾਂ ਨੂੰ ਵੋਟਾਂ ਪਈਆਂ ਸੀ ਤੇ ਅੱਜ ਸਤਾਰਾਂ ਹੈ ਤੇ ਸਤਾਰਾਂ ਨੂੰ ਚੋਣ ਨਤੀਜੇ ਜਿਹੜੇ ਨੇ ਉਹ ਆਉਣੇ ਸ਼ੁਰੂ ਹੋਣਗੇ ਕੁਝ ਹੀ ਸਮੇਂ ਬਾਅਦ। ਤਾਂ ਜਿਹੜਾ ਪਟਾਰਾ ਹੈ ਉਹ ਖੁੱਲ ਚੁੱਕਾ ਹੈ। ਸਭ ਦੀਆਂ ਨਜ਼ਰਾਂ ਟਿਕੀਆਂ ਹੋਈਆਂ ਨੇ ਕਿ ਇਹਨਾਂ ਚੋਣਾਂ ਦੇ ਵਿੱਚ ਕੌਣ ਬਾਜ਼ੀ ਮਾਰੇਗਾ, ਕਿਉਂਕਿ ਇਹਨਾਂ ਚੋਣਾਂ ਨੇ ਸਭ ਦਾ ਧਿਆਨ ਖਿੱਚਿਆ ਸੀ। ਜਦੋਂ ਨਾਮਜ਼ਦਗੀ ਪੱਤਰ ਭਰਨੇ ਸ਼ੁਰੂ ਕੀਤੇ ਗਏ ਸੀ ਤਾਂ ਉਸ ਸਮੇਂ ਦੌਰਾਨ ਹੀ ਬਹੁਤ ਸਾਰੀਆਂ ਝੜਪਾਂ ਦੇ ਮਾਮਲੇ ਸਾਹਮਣੇ ਆਏ ਸੀ, ਬਹੁਤ ਸਾਰੇ ਕਾਗਜ਼ ਫਾੜ ਦਿੱਤੇ ਗਏ, ਬਹੁਤ ਸਾਰੇ ਕਾਗਜ਼ ਰੱਦ ਕਰ ਦਿੱਤੇ ਗਏ।
ਤਾਂ ਬਹੁਤ ਸਾਰੀਆਂ ਚੋਣਾਂ ਜਿਹੜੀਆਂ ਸੀ ਉਹ ਛਿੱਤਰ ਦੇ ਜ਼ੋਰ ਨਾਲ ਵੀ ਜਿੱਤਣ ਦੀ ਕੋਸ਼ਿਸ਼ ਕੀਤੀ ਗਈ, ਪਰ ਕੁਝ ਬੂਥ ਜਿਹੜੇ ਸੀ ਉਹਨਾਂ ਦੇ ਉੱਤੇ ਅਜਿਹੀਆਂ ਘਟਨਾਵਾਂ ਵਾਪਰੀਆਂ ਜਿਨ੍ਹਾਂ ਨੇ ਸ਼ਰਮਸਾਰ ਵੀ ਕੀਤਾ। ਅੱਜ ਸਤਾਰਾਂ ਤਰੀਕ ਹੈ ਤੇ ਸਤਾਰਾਂ ਤਰੀਕ ਨੂੰ ਜਿਹੜੇ ਵੋਟਾਂ ਪਈਆਂ ਸੀ ਉਹਨਾਂ ਦੀ ਗਿਣਤੀ ਉਹ ਸ਼ੁਰੂ ਹੋ ਰਹੀ ਹੈ ਤੇ ਕੁਝ ਸਮੇਂ ਬਾਅਦ ਚੋਣ ਨਤੀਜੇ ਆਉਣਗੇ ਤੇ ਕਈਆਂ ਦੇ ਚਿਹਰੇ ਖੁਸ਼ੀ ਦੇ ਨਾਲ ਝੂਮ ਉੱਠਣਗੇ ਤੇ ਕਈਆਂ ਦੇ ਚਿਹਰੇ ਮੁਰਝਾਏ ਹੋਣਗੇ। ਹਮੇਸ਼ਾ ਸੱਤਾ ਧਿਰ ਦਾ ਹੀ ਜ਼ੋਰ ਰਿਹਾ ਹੈ। ਇਸ ਵਾਰ ਦੇਖਣਾ ਹੋਵੇਗਾ ਕਿ ਪਿੰਡਾਂ ਦੀ ਸਿਆਸਤ ਦੇ ਵਿੱਚ ਕੌਣ ਭਾਰੂ ਰਹੇਗਾ, ਕਿਉਂਕਿ ਪਿੰਡਾਂ ਦੀ ਸਿਆਸਤ ਬੜੀ ਅੱਥਰੀ ਜਿਹੀ ਰਹੀ ਹੈ ਇਸ ਵਾਰ। ਕਾਂਗਰਸੀ ਉਹ ਆਮ ਆਦਮੀ ਪਾਰਟੀ ਚੋਣਾਂ ਪਾਉਂਦੇ ਹੋਏ ਨਜ਼ਰ ਆਏ ਸੀ, ਵੋਟਾਂ ਪਾਉਂਦੇ ਹੋਏ। ਆਮ ਆਦਮੀ ਪਾਰਟੀ ਵਾਲੇ ਅਕਾਲੀ ਦਲ ਤੇ ਅਕਾਲੀ ਦਲ ਵਾਲੇ ਕਾਂਗਰਸ ਦੇ ਗੰਧੇੜਿਆਂ ਤੇ ਚੜ੍ਹੇ ਹੋਏ ਨਜ਼ਰ ਆਏ ਸੀ। ਕਹਿਣ ਤੋਂ ਭਾਵ ਹੈ ਕਿ ਖਿਚੜੀ ਜਿਹੀ ਬਣੀ ਸੀ ਤੇ ਖਿਚੜੀ ਦੇ ਵਿੱਚੋਂ ਹੁਣ ਕੌਣ ਉੱਭਰ ਕੇ ਬਾਹਰ ਆਵੇਗਾ, ਇਹ ਦੇਖਣਾ ਹੋਵੇਗਾ। ਤੇ ਅੱਜ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਇਸ ਕਾਊਂਟਿੰਗ ਸੈੱਲ ਦੀਆਂ, ਜਿੱਥੇ ਇੱਥੇ ਹੁਣ ਕੁਝ ਸਮੇਂ ਬਾਅਦ ਉਹ ਇੱਥੋਂ ਸ਼ੁਰੂ ਹੋ ਜਾਵੇਗਾ ਵੋਟਾਂ ਦੀ ਗਿਣਤੀ ਦਾ ਸਿਲਸਿਲਾ। ਅੱਠ ਵਜੇ ਦਾ ਸਮਾਂ ਸੀ ਤਾਂ ਅੱਠ ਵਜਣ ਤੋਂ ਬਾਅਦ ਹੁਣ ਲਗਭਗ ਸਾਢੇ ਨੌ ਦਸ ਵਜੇ ਦਾ ਸਮਾਂ ਹੋ ਚੁੱਕਾ ਤੇ ਇਸ ਸਮੇਂ ਦੌਰਾਨ ਵੀ ਅਜੇ ਤੱਕ ਕੋਈ ਵੀ ਨਤੀਜਾ ਉਹ ਸਾਹਮਣੇ ਨਹੀਂ ਆਇਆ ਤੇ ਅਜੇ ਵੀ ਕੋਈ ਵੀ ਜਾਣਕਾਰੀ ਹੈ ਉਹ ਸਾਹਮਣੇ ਨਹੀਂ ਆਈ। ਹਾਲਾਂਕਿ ਇੱਥੇ ਲੋਕ ਜਿਹੜੇ ਸੀ ਉਹ ਸਮੇਂ ਸਿਰ ਪਹੁੰਚ ਚੁੱਕੇ ਸਨ। ਪੁਲਿਸ ਵੱਲੋਂ ਵੀ ਸਖਤ ਪ੍ਰਬੰਧ ਕੀਤੇ ਗਏ ਸੀ ਸੁਰੱਖਿਆ ਦੇ, ਤਾਂ ਜੋ ਕੋਈ ਵੀ ਅਣਸੁਖਾਵੀਂ ਘਟਨਾ ਨਾ ਵਾਪਰ ਸਕੇ। ਸਟਰੋਂਗ ਰੂਮ ਸੀ ਖੋਲ ਦਿੱਤੇ ਗਏ ਨੇ ਤੇ ਹੁਣ ਗਿਣਤੀ ਜਿਹੜੀ ਹੈ ਉਹ ਸ਼ੁਰੂ ਹੋ ਗਈ ਹੈ ਤੇ ਇੱਥੇ ਹੁਣ ਗਿਣਤੀ ਦੀ ਪ੍ਰਕਿਰਿਆ ਕੁਝ ਸਮੇਂ ਬਾਅਦ ਉਹ ਸ਼ੁਰੂ ਹੋ ਜਾਵੇਗੀ ਆਉਣੀ। ਤਾਂ ਇਹ ਤਸਵੀਰਾਂ ਦੇ ਰਾਹੀਂ ਜ਼ਰੂਰ ਅਸੀਂ ਤੁਹਾਨੂੰ ਦਿਖਾਵਾਂਗੇ ਕਿ ਅੱਜ ਸਾਰਾ ਦਿਨ ਉਹ ਸਭ ਦੀਆਂ ਨਜ਼ਰਾਂ ਇੱਥੇ ਬਣੀਆਂ ਰਹਿਣਗੀਆਂ ਕਿ ਕੌਣ ਜਿੱਤੇਗਾ, ਕੌਣ ਹਾਰੇਗਾ। ਤੇ ਇਸ ਚੋਣ ਪ੍ਰਕਿਰਿਆ ਦੇ ਵਿੱਚ ਜਿਵੇਂ ਦੇ ਹਾਲਾਤ ਇਸ ਵਾਰ ਦੇਖੇ ਗਏ ਸੀ ਤਾਂ ਸਭ ਦਾ ਇਹ ਕਹਿਣਾ ਸੀ ਕਿ ਇਹ ਚੋਣਾਂ ਵੀ ਜਿਹੜੀਆਂ ਕਿ ਬਹੁਤੀਆਂ ਮਾਇਨੇ ਨਹੀਂ ਰੱਖਦੀਆਂ, ਇਹਨਾਂ ਦੇ ਵਿੱਚ ਵੀ ਨਾਮਜ਼ਦ ਕਰ ਦੇਣਾ ਚਾਹੀਦਾ ਹੈ। ਬਲਾਕ ਸੰਮਤੀ, ਜ਼ਿਲ੍ਹਾ ਪ੍ਰੀਸ਼ਦ ਜਿਹੜੇ ਮੈਂਬਰ ਚੁਣੇ ਜਾਂਦੇ ਨੇ, ਜਿਨ੍ਹਾਂ ਦੇ ਲਈ ਇੰਨੇ ਵੱਡੇ ਪੱਧਰ ਤੇ ਪੈਸਾ ਵੀ ਖਰਚ ਕਰ ਦਿੱਤਾ ਗਿਆ, ਤਾਂ ਉਹਨਾਂ ਚੋਣਾਂ ਦੇ ਲਈ ਕੁਝ ਆਉਣ ਵਾਲੇ ਸਮੇਂ ਦੇ ਵਿੱਚ ਵੀ ਫੈਸਲਾ ਕਰਨਾ ਚਾਹੀਦਾ ਹੈ। ਲੋਕਾਂ ਦੀ ਖੱਜਲ ਖੁਆਰੀ ਜਿਸ ਤਰੀਕੇ ਨਾਲ ਹੋਈ ਤਾਂ ਬਹੁਤਾ ਕੁਝ ਇਹਨਾਂ ਜਿੱਤੇ ਹੋਏ ਉਮੀਦਵਾਰਾਂ ਦੇ ਹੱਥ ਆਉਣ ਵਾਲਾ ਨਹੀਂ ਹੈ। ਇਹ ਚਰਚਾ ਜਿਹੜੀ ਹੈ ਉਹ ਜ਼ਰੂਰ Punjab ਦੀਆਂ ਸੱਥਾਂ ਦੇ ਵਿੱਚ ਦੇਖਣ ਨੂੰ ਮਿਲੀ। ਤਾਂ ਅਜਿਹੀਆਂ ਚੋਣਾਂ ਦੀਆਂ ਜਿਹੜੀਆਂ ਚਰਚਾ ਸੀ, ਉਸ ਚਰਚਾ ਦੇ ਵਿਚਾਲੇ ਅੱਜ ਬਹੁਤ ਕੁਝ ਉਹ ਆਉਣ ਵਾਲੀਆਂ ਚੋਣਾਂ ਦੇ ਵਿੱਚ ਉਹ ਤੈਅ ਹੋਵੇਗਾ। ਵੱਡੇ ਪੱਧਰ ਤੇ ਅਮਲਾ ਫੈਲਾ ਉਹ ਤੈਨਾਤ ਕੀਤਾ ਗਿਆ ਹੈ। ਚੋਣਾਂ ਦੀ ਜਿਹੜੀ VOTING ਹੋਈ ਸੀ ਉਹ ਵੋਟਾਂ ਦੀ ਗਿਣਤੀ ਜਾਰੀ ਹੈ। ਬੈਲਟ ਪੇਪਰ ਉਹ ਇੱਥੇ ਗਿਣਤੀ ਜਿਹੜੇ ਨੇ ਉਹ ਕੀਤੇ ਜਾ ਰਹੇ ਨੇ, ਜਿਸ ਕਰਕੇ ਪ੍ਰਸ਼ਾਸਨ ਵੱਲੋਂ ਤਾਂ ਵੱਡੇ ਦਾਅਵੇ ਨੇ ਕਿ ਇਹਨਾਂ ਵੋਟਾਂ ਦੀ ਗਿਣਤੀ ਦੇ ਲਈ ਜਿਹੜੇ ਨੇ ਉਹ ਸਖਤ ਪ੍ਰਬੰਧ ਕੀਤੇ ਗਏ ਨੇ, ਤਾਂ ਜੋ ਕੋਈ ਵੀ ਜਿੱਥੇ ਅਜਿਹੀ ਘਟਨਾ ਸਾਹਮਣੇ ਨਾ ਆਵੇ ਜਿਸ ਤੋਂ ਲੱਗੇ ਕਿ ਵਾਕਿਆ ਹੀ ਕੋਈ ਧਾਂਦਲੀ ਹੋਈ ਹੈ। ਪਰ ਇਹ ਤਾਂ ਸ਼ਾਮ ਨੂੰ ਨਤੀਜੇ ਆਉਣ ਤੋਂ ਬਾਅਦ ਜਾਂ ਫਿਰ ਇਹਨਾਂ ਦਾਅਵਿਆਂ ਦੇ ਵਿੱਚ ਕਿੰਨੀ ਕੁ ਸੱਚਾਈ ਹੈ, ਇਹ ਤਾਂ ਉਹ ਕੁਝ ਸਮੇਂ ਬਾਅਦ ਹੀ ਪਤਾ ਲੱਗੇਗਾ।
ਅੰਮ੍ਰਿਤਸਰ ਦੇ ਕੁੱਲ ਦਸ ਬਲਾਕ ਨੇ ਤੇ ਦਸ ਬਲਾਕਾਂ ਦੇ ਵਿੱਚ ਇਹ ਵੋਟਾਂ ਪਈਆਂ ਸਨ। ਤਾਂ ਇਹਨਾਂ ਬਲਾਕਾਂ ਦੇ ਵਿੱਚ ਅਜਨਾਲਾ ਹੈ, ਰਮਦਾਸ ਹੈ, ਅਟਾਰੀ ਹੈ, ਚੁਗਾਵਾਂ, ਹਰਸ਼ਾ ਛੀਨਾ, ਮਜੀਠਾ ਇੱਕ ਤੇ ਮਜੀਠਾ ਦੋ ਹੈ, ਰਈਆ, ਵੇਰਕਾ ਤੇ ਜੰਡਿਆਲਾ ਗੁਰੂ। ਕੁੱਲ ਦਸ ਬਲਾਕ ਨੇ ਤੇ ਇਹਨਾਂ ਦਸਾਂ ਬਲਾਕਾਂ ਦੇ ਵਿੱਚ ਜ਼ਿਲ੍ਹਾ ਪ੍ਰੀਸ਼ਦ ਤੇ ਜ਼ਿਲ੍ਹਾ ਪ੍ਰੀਸ਼ਦ ਤੋਂ ਇਲਾਵਾ ਬਲਾਕ ਸੰਮਤੀ ਜਿਹੜੇ ਸੀ ਜ਼ੋਨ ਉਹ ਬਣਾਏ ਗਏ ਸੀ। ਤਾਂ ਕੁੱਲ ਬੂਥ ਜਿਹੜੇ ਸੀ ਅੰਮ੍ਰਿਤਸਰ ਦੇ ਵਿੱਚ ਗਿਆਰਾਂ ਸੌ ਇਕਾਨਵੇਂ ਬੂਥ ਸੀ, ਜਿਨ੍ਹਾਂ ਦੇ ਵਿੱਚ ਸਰਬਸੰਮਤੀ ਜੇਕਰ ਕਹੀਏ ਜਾਵੇ ਤਾਂ ਸਤੱਤਰ ਬੂਥ ਅਜਿਹੇ ਸੀ ਜਿਨ੍ਹਾਂ ਦੇ ਉੱਤੇ ਸਰਬਸੰਮਤੀ ਕਰ ਦਿੱਤੀ ਗਈ ਸੀ। ਤਾਂ ਜਿੱਥੇ ਅਸੀਂ ਖੜੇ ਹੋਏ ਹਾਂ ਇਸ ਵੇਲੇ, ਇੱਥੇ ਵੇਰਕਾ ਅਤੇ ਅਟਾਰੀ ਬਲਾਕ ਦੇ ਜਿਹੜੇ ਵੋਟਾਂ ਹੋਈਆਂ ਸੀ ਉਹਨਾਂ ਦੀ ਗਿਣਤੀ ਚੱਲ ਰਹੀ ਹੈ ਤੇ ਕੁਝ ਸਮੇਂ ਬਾਅਦ ਰੁਝਾਨ ਵੀ ਆਉਣੇ ਜਿਹੜੇ ਉਹ ਸ਼ੁਰੂ ਹੋ ਜਾਣਗੇ ਕਿ ਕੌਣ ਅੱਗੇ ਚੱਲ ਰਿਹਾ ਹੈ ਤੇ ਕੌਣ ਪਿੱਛੇ ਚੱਲ ਰਿਹਾ ਹੈ। ਬਾਰਾਂ ਸੌ ਬਾਹਠ ਅਠਾਹਠ ਜਿਹੜੇ ਬੂਥ ਸੀ ਉਹਨਾਂ ਬੂਥਾਂ ਦੇ ਉੱਤੇ ਜਿਹੜੀ ਹੈ ਉਹ ਵੋਟਾਂ ਪਈਆਂ ਸੀ ਤੇ ਅੱਜ ਇਹਨਾਂ ਬੂਥਾਂ ਦੇ ਉੱਤੇ ਜਿਹੜੀ ਵੋਟ ਪਈ ਸੀ ਉਹਨਾਂ ਦੀ ਗਿਣਤੀ ਦੇ ਵਿੱਚ ਸਭ ਦੀਆਂ ਨਜ਼ਰਾਂ ਜ਼ਰੂਰ ਟਿਕੀਆਂ ਹੋਈਆਂ ਨੇ। ਪ੍ਰਸ਼ਾਸਨ ਵੱਲੋਂ ਜਿਹੜੀਆਂ ਸਕਰੀਨਾਂ ਲਾਈਆਂ ਹੋਈਆਂ ਨੇ ਉਹ ਵੀ ਫਿਲਹਾਲ ਬੰਦ ਹੀ ਨੇ, ਤਾਂ ਕੰਮ ਜਿਹੜਾ ਉਹ ਅਜੇ ਠੰਡਾ ਹੀ ਨਜ਼ਰ ਆ ਰਿਹਾ ਹੈ। ਜਿਹੜੇ ਵੋਟਰ ਵੋਟਰ ਨੇ ਜਾਂ ਸਮਰਥਕ ਨੇ ਵੱਖ-ਵੱਖ ਧਿਰਾਂ ਨਾਲ ਸੰਬੰਧਿਤ, ਉਹ ਵੀ ਇੱਥੇ ਪਹੁੰਚੇ ਹੋਏ ਨੇ ਤੇ ਉਹ ਵੀ ਇੱਥੇ ਆ ਕੇ ਬੇਸਬਰੀ ਦੇ ਨਾਲ ਇੰਤਜ਼ਾਰ ਕਰ ਰਹੇ ਨੇ ਕਿ ਇਹਨਾਂ ਚੋਣਾਂ ਦੇ ਵਿੱਚ ਉਹਨਾਂ ਦੇ ਸਾਥੀ ਕਿਸ ਤਰੀਕੇ ਦੇ ਨਾਲ ਅੱਗੇ ਜਿੱਤ ਰਹੇ ਨੇ ਜਾਂ ਹਾਰ ਰਹੇ ਨੇ, ਕੀ ਕੁਝ ਉਹਨਾਂ ਦੇ ਲੋਕ ਜਿਹੜੇ ਨੇ ਉਹਨਾਂ ਦੇ ਹੱਕ ਦੇ ਵਿੱਚ ਡਟੇ ਹੋਏ ਨੇ। ਤਾਂ ਅਜਿਹੇ ਲੋਕ ਇੱਥੇ ਆਏ ਹੋਏ ਨੇ ਤੇ ਉਹਨਾਂ ਦੇ ਨਾਲ ਵੀ ਜਿਹੜੇ ਸਮਰਥਕ ਨੇ ਉਹ ਵੀ ਪਹੁੰਚੇ ਹੋਏ ਨੇ ਤੇ ਇੱਥੇ ਬੜੀ ਬੇਸਬਰੀ ਦੇ ਨਾਲ ਉਹਨਾਂ ਵੱਲੋਂ ਵੀ ਇੰਤਜ਼ਾਰ ਕੀਤਾ ਜਾ ਰਿਹਾ ਹੈ ਕਿ ਇੱਥੇ ਜਿਹੜੇ ਆਏ ਹੋਏ ਲੋਕ ਨੇ ਉਹ ਕਿਸ ਤਰੀਕੇ ਦੇ ਨਾਲ ਉਹਨਾਂ ਦੇ ਵਿੱਚ ਚਾਅ ਹੈ। ਕੀ ਨਾਂ ਹੈ, ਕਿਹੜੀ ਜਗ੍ਹਾ ਤੋਂ ਆਏ ਹੋ?
ਅਸੀਂ ਅਟਾਰੀ ਹਲਕਾ ਜੀ, ਬੰਚੜੀ ਨਗਰ ਹੈ।
ਅੱਠ ਵਜੇ ਜਿਹੜੀ ਚੋਣਾਂ ਦੀ ਸ਼ੁਰੂ ਹੋ ਜਾਣੀ ਸੀ ਗਿਣਤੀ, ਅਜੇ ਤੱਕ ਕੋਈ ਆਈ ਜਾਣਕਾਰੀ ਸਾਹਮਣੇ?
ਕੋਈ ਸੀਰੀਅਲ ਨੰਬਰ ਦੇ ਹਿਸਾਬ ਦੇ ਨਾਲ ਅੰਦਰ ਖੜਨ ਆ, ਕੋਈ ਇਹਦਾ ਪ੍ਰਬੰਧ ਨਹੀਂ ਹੈਗਾ ਸਰਕਾਰ ਦੇ ਕੋਲ। ਜਿੰਨਾ ਇਹਨਾਂ ਕਿਹਾ ਸੀ ਨਾ ਉਹਨਾਂ ਇਹਨਾਂ ਕੋਈ ਪ੍ਰਬੰਧ ਨਹੀਂ ਹੈਗਾ। ਅੱਗੇ ਵੀ ਅਸੀਂ ਬਲਾਕ ਸੰਮਤੀ ਮੈਂਬਰ ਰਹੇ ਆ, ਕਈ ਇਲੈਕਸ਼ਨਾਂ ਕਰਾ ਚੁੱਕੇ ਆ ਇਹਦੇ ਵਿੱਚ, ਪਰ ਜਿਹੜਾ ਐਰਕੀ ਸਾਹਿਬ ਵੇਖਿਆ ਉਹ ਸਾਨੂੰ ਕੋਈ ਸਮਝ ਨਹੀਂ ਲੱਗਾ, ਇਹਨਾਂ ਕੋਈ ਪ੍ਰਬੰਧ ਹੈ ਨਹੀਂ ਕੋਈ ਸਰਕਾਰ ਦੇ ਕੋਲ। ਹਾਂਜੀ,
ਹੋਰ ਕੁਛ ਇੱਥੇ ਬੈਠਣ ਦਾ, ਖਾਣ ਪੀਣ ਦਾ ਕੁਛ ਅਜਿਹਾ ਪ੍ਰਬੰਧ?
ਚਲੋ ਬੈ- ਬੈਠਣ ਦਾ ਤਾਂ ਹੈਗਾ, ਖਾਣ ਪੀਣ ਦਾ ਇੱਥੇ ਪ੍ਰਬੰਧ ਕਾਹਦਾ ਜੀ। ਰਾਤੀ ਇੱਥੇ ਦਸ ਵਜੇ ਗਏ ਹਾਂ ਤੇ ਸਵੇਰੇ ਤੁਸੀਂ ਆਂਦੇ ਛੇ ਵਜੇ ਆ ਜਾਓ, ਸੱਤ ਵਜੇ ਬੂਹਾ ਬੰਦ ਕਰ ਦੇਣਾ। ਅਸੀਂ ਸਵਾ ਛੇ ਵਜੇ ਦੇ ਇੱਥੇ ਆਏ ਹਾਂ ਜੀ, ਤੇ ਪ੍ਰਬੰਧ ਤੁਸੀਂ ਵੇਖ ਲਓ ਖਾਣ ਪੀਣ ਦਾ ਨਾ ਕਿੰਨਾ ਕੀਤਾ।
ਲਗਭਗ ਦਸ ਵਜੇ ਦਾ ਸਮਾਂ ਹੋ ਚੁੱਕਾ ਹੈ ਤੇ ਕੋਈ ਰੁਝਾਨ, ਕੋਈ ਗਿਣਤੀ ਦੀ ਜਾਣਕਾਰੀ ਕੋਈ
ਹਜੇ ਨਹੀਂ, ਅੰਦਰੋਂ ਕੋਈ ਆਇਆ ਨਹੀਂ ਕੋਈ ਆਵਾਜ਼ ਵੀ ਕੋਈ ਗਿਣਤੀ ਸ਼ੁਰੂ ਕੀਤੀ ਆ, ਕੀ ਕੀਤਾ ਕੀ ਨਹੀਂ ਕੀਤਾ। ਇਹਨਾਂ ਦੇ ਸਾਰੇ ਜਿੱਦਾਂ ਪਹਿਲੋਂ ਇਹਨਾਂ ਕਿਹਾ ਵੀ ਜਿਹੜਾ ਤੁਹਾਡਾ ਬਲਾਕ ਸੰਮਤੀ ਦਾ ਮਤਲਬ ਵੀ ਇਲੈਕਸ਼ਨ ਆ ਉਹਦੇ 'ਚ ਇੱਕ ਹੀ ਜਾਊਗਾ ਕੈਂ- ਹਨਾ ਅਕਾਊਂਟਿੰਗ ਜਿਹੜਾ ਹਨਾ। ਮੁੜ ਕੇ ਇਹਨਾਂ ਕਹਿਤਾ ਵੀ ਜਿੰਨੇ ਬੂਥ ਹੋਣੇ ਹਨਾ, ਤੇ ਹੁਣ ਜਦ ਮੁੜ ਕੇ ਇਹਨਾਂ ਫਾਰਮ ਨਹੀਂ ਦਿੱਤੇ ਇਹਦੇ 'ਚ ਹਨਾ। ਉਹ ਫਾਰਮ ਹੀ ਭਰਨੇ ਕੱਲ ਬੜਾ ਔਖਾ ਸੀ ਬੜਾ ਸਾਨੂੰ। ਰਾਤ ਇੱਥੇ ਦਸ ਵਜੇ ਗਏ ਇੱਥੇ ਰਾਤੀ। ਹਾਂਜੀ ਹਾਂਜੀ ਦਸ ਤੇ ਅਸੀਂ ਉਹ ਤਿੰਨ ਵਜੇ ਤੇ ਫੇਰ ਪਿੰਡੋਂ ਉੱਠੇ ਹਾਂ।
ਤੁਹਾਨੂੰ ਲੱਗਦਾ ਕਿ ਨਿਰਪੱਖ ਚੋਣ ਨਤੀਜੇ ਆਉਣਗੇ?
ਇਹ ਤੇ ਸਰ ਅੰਦਰ ਜਾਵਾਂਗੇ ਤੇ ਫੇਰ ਹੀ ਪਤਾ ਲੱਗੂ। ਅਸੀਂ ਤੇ ਹਾਲੇ ਬਾਹਰ ਬੈਠੇ ਛੇ ਵਜੇ ਦੇ ਆਏ, ਸਾਨੂੰ ਤੇ ਪਤਾ ਨਹੀਂ ਅੰਦਰ ਕਿਹੜੀ ਗਿਣਤੀ ਹੋਣ ਡਈ, ਕੀ ਚੱਕਰ। ਅੰਦਰ ਜਾਵਾਂਗੇ ਜਦੋਂ ਅਸੀਂ ਪੋਲਿੰਗ ਏਜੰਟ ਆ, ਸਾਡੇ ਕੋਲ ਸਾਹਮਣੇ ਗਿਣਤੀ ਹੋਊ, ਸਾਨੂੰ ਫੇਰ ਹੀ ਪਤਾ ਲੱਗੂ। ਅਸੀਂ ਆਪਣੀ ਰਾਏ ਫੇਰ ਹੀ ਦੇ ਸਕਦੇ ਹਾਂ, ਨਿਰਪੱਖ ਹੋਣ ਡੇ ਜਾਂ ਕਿ ਨਹੀਂ ਹੋਣ ਡੇ।
ਕੋਈ ਤੁਹਾਡੇ ਜਿਹੜੇ ਉਹ ਕੋਈ ਵੀ ਨਹੀਂ ਗਿਆ ਜੀ ਅੰਦਰ?
ਨਹੀਂ, ਸਾਡੇ ਜਿਹੜਾ ਜ਼ਿਲ੍ਹਾ ਪ੍ਰੀਸ਼ਦ ਦਾ ਮੈਂਬਰ ਆ ਤੇ ਉਹਦੇ ਨਾਲ ਜਿਹੜੇ ਪੋਲਿੰਗ ਏਜੰਟ ਆਏ ਉਹ ਅੰਦਰ ਗਏ ਆ। ਅਸੀਂ ਬਲਾਕ ਸੰਮਤੀ ਦੇ ਏਜੰਟ ਆ ਤੇ ਬਲਾਕ ਸੰਮਤੀ ਸਾਡਾ ਮੈਂਬਰ ਆ। ਅਸੀਂ ਹਾਲੇ ਬਾਹਰ ਬੈਠੇ ਆਪਣੀ ਵਾਰੀ ਦੀ ਵੇਟ ਕਰ ਰਹੇ ਹਾਂ।
ਤੁਹਾਡੇ ਕਿਹੜਾ ਇਲਾਕਾ ਜੀ?
ਸਾਡਾ ਵੀ ਇਹੋ ਅਟਾਰੀ ਬਲਾਕ ਅ, ਵੇਰਕਾ ਬਲਾਕ ਆ ਜੀ। ਤੇ ਗੱਲ ਤੇ ਇਸ ਚੀਜ਼ ਦੀ ਆ ਵੀ ਇੱਥੇ ਹੁਣ ਅਸੀਂ ਬੈਠੇ ਆ, ਸਵੇਰੇ ਛੇ ਵਜੇ ਦਾ ਉਹਨਾਂ ਸੱਦਿਆ ਇੱਥੇ, ਤੜਕੇ ਦੋ ਵਜੇ ਦੇ ਉੱਠੇ ਫਿਰਦੇ ਆ ਤੇ ਹੁਣ ਇੱਥੇ ਕੋਈ ਗੱਲ ਨਹੀਂ, ਕੋਈ ਬਾਤ ਨਹੀਂ, ਕੋਈ ਗੱਲ ਹੈਗੀ ਕਿਸੇ ਕਿਸਮ ਦੀ ਜੀ? ਤੁਸੀਂ ਸਿਆਣੇ ਜੀ, ਇੱਥੇ ਸੱਦ ਲਿਆ ਤੇ ਅਜੇ ਤੱਕ ਕਿਸੇ ਬੰਦੇ ਦੀ ਕੋਈ ਵਾਰੀ ਨਹੀਂ, ਕੋਈ ਗੱਲ ਨਹੀਂ, ਬਾਤ ਨਹੀਂ।
ਜਿਹੜੀਆਂ ਸਕਰੀਨਾਂ ਲਾਈਆਂ ਹੋਈਆਂ ਨੇ ਉਹ ਵੀ ਤਾਂ ਬੰਦ।
ਸਕਰੀਨ ਤੇ ਵੇਖੋ ਕੀ ਹੈਗੀ ਆ ਤੁਹਾਡੇ ਸਾਹਮਣੇ, ਤੁਸੀਂ ਵੇਖ ਲਓ, ਹੈਗੀ ਬੰਦ ਆ ਸਾਰਾ ਕੁਝ, ਵੇਖੋ ਹੈਗਾ ਕੁਝ, ਉਹ ਤਾਂ ਕੋਈ ਗੱਲ ਹੀ ਨਹੀਂ ਕੋਈ।
ਤੁਹਾਡਾ ਕਿਹੜਾ ਇਲਾਕਾ ਜੀ?
ਸਰ, ਸਾਡਾ ਹੀਰ ਪਿੰਡ ਹੈ ਜੀ, ਏਅਰਪੋਰਟ ਦੇ ਲਾਗੇ। ਹਾਂਜੀ।
ਕੀ ਕੁਝ ਹੁਣ ਤੱਕ ਆਇਆ ਕੋਈ ਸਾਹਮਣੇ?
ਨਹੀਂ ਸਰ, ਅਜੇ ਤੇ ਵੇਖੋ ਉਹੀ ਗੱਲ ਸੇਮ ਹੈ ਜੀ। ਆਪਣਾ ਸਾਢੇ ਛੇ ਵਜੇ ਦਾ ਟਾਈਮ ਦਿੱਤਾ ਸੀਗਾ ਤੇ ਸਵੇਰ ਦੇ ਪੰਜ ਵਜੇ ਤੱਕ ਆ ਕੇ ਖੱਜਲ ਖਰਾਬ ਹੋਣੇ ਆ, ਪਰ ਅਜੇ ਤੱਕ ਕੋਈ ਗੱਲਬਾਤ ਨਹੀਂ ਹੈ ਜੀ। ਹਾਂਜੀ।
ਲੱਗਦਾ ਕਿ ਚੋਣ ਨਤੀਜੇ ਨਿਰਪੱਖ ਹੋ ਜਾਣਗੇ?
ਵੇਖੋ, ਕੋਸ਼ਿਸ਼ ਤੇ ਹੈਗੀ ਹੈ ਜੀ, ਬਾਕੀ ਇਹ ਹੈ ਵੀ ਸਰਕਾਰ ਦਾ ਤੁਹਾਨੂੰ ਪਤਾ ਦਬਦਬਾ ਤੇ ਹੁੰਦਾ ਹੀ ਹੈ। ਹਾਂਜੀ ਹਾਂਜੀ।
ਤੁਹਾਡਾ ਕਿਹੜਾ ਪਿੰਡ ਹੈ ਜੀ?
ਸਚੰਦਰ ਜੀ ਪਾਉਣਾ ਪੈਣਾ, ਜੋਨ ਸਚੰਦਰ।
ਕੀ ਕੁਝ ਹਾਲਾਤ ਹੁਣ ਤੱਕ ਦੇ ਵੇਖੇ ਤੁਸੀਂ?
ਅਜੇ ਤੱਕ ਤਾਂ ਬਹੁਤ ਵਧੀਆ ਜੀ, ਕੋਈ ਇਹੋ ਜਿਹਾ ਕੋਈ ਹਾਲਾਤ ਕੋਈ ਮਾ- ਮਾੜੇ ਨਹੀਂ ਹੈਗੇ। ਹਾਂਜੀ।
ਪਰ ਲੱਗਦਾ ਕਿ ਲੇਟ ਹੋ ਸਕਦਾ ਕੰਮ ਹੋਰ ਜੀ?
ਜੀ ਸਰ, ਟਾਈਮ ਤੇ ਕਾਫੀ ਲੱਗਾ ਜੇ, ਤੇ ਚ- ਤਿੰਨ ਰਾਉਂਡ ਹੀ ਗਏ ਨੇ, ਤੀਜਾ ਰਾਉਂਡ ਗਿਆ। ਇਹ ਨੌ ਰਾਉਂਡ ਨੇ ਟੋਟਲ ਵੇਰਕਾ ਬਲਾਕ ਦੇ ਜੀ।
ਕੋਈ ਨਤੀਜਾ ਅਜੇ ਤੱਕ ਸਾਹਮਣੇ ਆਇਆ ਕਿਸੇ ਦਾ?
ਨਹੀਂ ਸਰ, ਅਜੇ ਤੱਕ ਕਿਸੇ ਦਾ ਨਤੀਜਾ ਨਹੀਂ ਆਇਆ ਜੀ। ਹਾਂਜੀ।
ਹੋਰ ਵੀ ਬਹੁਤ ਸਾਰੇ ਲੋਕ ਨੇ ਜਿਹੜੇ ਇੱਥੇ ਧੁੱਪ ਸੇਕਦੇ ਹੋਏ ਦਿਖਾਈ ਦੇ ਰਹੇ ਨੇ। ਭਾਜੀ, ਕਿਹੜਾ ਪਿੰਡ ਆਪਣਾ?
ਆਪਣਾ ਰਾਇਤਾਲ ਜ਼ੋਨ ਜੀ।
ਅੱਛਾ ਜੀ।
ਹਾਂਜੀ ਹਾਂਜੀ।
ਕਰੋ ਗੱਲ। ਰਿਜ਼ਲਟ?
ਹਾਂਜੀ।
ਕੋਈ ਆਇਆ ਅਜੇ ਤੱਕ ਸਾਹਮਣੇ?
ਰਿਜ਼ਲਟ ਆਇਆ ਜੀ, ਮੋਦੇ ਜ਼ੋਨ ਤੋਂ ਅਕਾਲੀ ਦਲ ਜਿੱਤ ਗਏ ਜੀ ਇੱਕ ਸੌ ਸਤਾਈ ਵੋਟ ਤੇ। ਹਾਂਜੀ।
ਹੋਰ ਕੀ ਪ੍ਰਬੰਧ ਲੱਗ ਰਹੇ, ਠੀਕ ਸਾਰਾ ਕੁਝ?
ਬਹੁਤ ਵਧੀਆ ਲੱਗ ਰਿਹਾ, ਜਿਹੜੇ ਅੰਦਰੋਂ ਆ ਦੱਸ ਰਹੇ ਨੇ, ਅਸੀਂ ਤਾਂ ਗਏ ਨਹੀਂ ਅੰਦਰ, ਜਾਣਾ ਜੇ। ਹਾਂਜੀ।
ਜਿਹੜੀ ਸਕਰੀਨ ਲਾਈ ਉਹ ਤਾਂ ਫਿਲਹਾਲ ਬੰਦ ਹੀ ਲੱਗ ਰਹੀ ਹੈ।
ਬੰਦ ਹੀ ਰਹੇ, ਸਮਝ ਨਹੀਂ ਲੱਗਦੀ ਕੋਈ ਉਹਨਾਂ ਦੀ। ਹਾਂਜੀ ਹਾਂਜੀ।
ਤਾਂ ਹੋਰ ਵੀ ਬਹੁਤ ਸਾਰੇ ਇੱਥੇ ਲੋਕ ਆਏ ਹੋਏ ਨੇ ਜਿਹੜੇ ਅ, ਧੁੱਪ ਸੇਕਦੇ ਹੋ ਅ, ਨਜ਼ਰ ਆ ਰਹੇ ਨੇ, ਕਿਉਂਕਿ ਉਹਨਾਂ ਨੂੰ ਲੱਗਦਾ ਹੈ ਕਿ ਜਿਹੜੇ ਇੱਥੇ ਅ, ਚੋਣ ਨਤੀਜੇ ਨੇ ਉਹ ਲੇਟ ਨੇ। ਕੀ ਨਾਂ, ਕਿਹੜਾ ਪਿੰਡ ਹੈ ਤੁਹਾਡਾ?
ਸਰ, ਮੈਂ ਭਖਣੇ ਖੁਰਦ ਤੋਂ ਹਾਂ ਜੀ। ਜ਼ੋਨ ਨੰਬਰ ਮੇਰਾ ਛੇ ਆ, ਬਲਾਕ ਸੰਮਤੀ ਚੀਚਾ ਜੀ।
ਅੱਜ ਇੱਥੇ ਪਹੁੰਚੇ ਹੋਏ ਹੋ, ਠੀਕ ਹੈ ਪ੍ਰਬੰਧ ਵਗੈਰਾ ਸਾਰੇ?
ਸਰ, ਸੱਚੀ ਗੱਲ ਆਖੀਏ ਤੇ ਬੁਰੀ ਲੱਗਦੀ ਆ, ਕੋਈ ਪ੍ਰਬੰਧ ਜਿਹੜਾ ਨਾ ਕੋਈ ਤਸੱਲੀ ਬਖਸ਼ਣਾ। ਵੇਖੋ, ਘੱਟ ਤੋਂ ਘੱਟ ਜਿਹੜੀ ਡੇਲੀ ਨੀਡਸ ਆ ਬੰਦੇ ਦੀਆਂ ਉਹ ਤੇ ਪੂਰੀਆਂ ਨਾ। ਇੱਥੇ ਕੋਈ ਪਾਣੀ ਪੀਣ ਦਾ ਪ੍ਰਬੰਧ ਆ, ਨਾ ਕਿਸੇ ਨੂੰ ਪਾਣੀ ਪੀਣ ਜਾਣ ਵਾਸਤੇ ਅਲਾਓ ਕਰਦੇ ਪਏ। ਇੱਥੇ ਇੱਕ ਟੂਟੀ, ਪਤਾ ਨਹੀਂ ਤੇ ਗੰਦਾ ਪਾਣੀ ਆ ਰਿਹਾ ਕਿ ਚੰਗਾ, ਅਸੀਂ ਨਹੀਂ ਉਹਦੇ ਬਾਰੇ ਕੁਝ ਕਹਿ ਸਕਦੇ ਕਿਉਂਕਿ ਸਾਨੂੰ ਪਤਾ ਹੀ ਨਹੀਂਗਾ, ਬਾਹਰੋਂ ਆਏ ਅਸੀਂ। ਬਟ ਉਹਦੀ ਹਾਲਤ ਵੇਖ ਕੇ ਤੁਸੀਂ ਪਿੱਛੇ ਜਾ ਕੇ ਵੇਖ ਸਕਦੇ ਜੀ, ਬਹੁਤ ਬੁਰੀ ਹਾਲਤ ਆ ਟੂਟੀ ਦੀ, ਇੱਕ ਸੰਗਲ ਡੰਡਾ ਜਿਹਾ ਇੱਦਾਂ ਲੱਗਾ ਹੋਇਆ। ਮੈਂ ਆਪ ਮੈਡੀਸਨ ਲੈਣੀ, ਬੀਪੀ ਦਾ ਮੈਂ ਮਰੀਜ਼ ਆ। ਪਹਿਲਾਂ ਉਹ ਪੁਲਿਸ ਵਾਲਿਆਂ ਨੇ ਪੁੱਛਿਆ, ਉਹ ਕਹਿੰਦੇ ਜਾਓ ਜੀ ਇੱਥੇ ਟੂਟੀ ਲੱਗੀ ਪਾਣੀ ਪੀ ਲਓ। ਮਜਬੂਰੀ ਆ, ਪੀਣੀ ਪਈ ਆ। ਬਟ ਜਿਹੜੀ ਬੰਦੇ ਦੇ ਪੇਟ ਵੀ ਉਹਦੇ ਨਾਲ ਆ, ਉਹਨੇ ਰੋਟੀ ਵੀ ਖਾਣੀ ਆ।
ਬਾਹਰੋਂ ਤੁਸੀਂ ਕੁਛ ਲਿਆਉਣ ਖਾਣਾ ਅਲਾਉ ਨਹੀਂ ਕਰਦੇ, ਅਸੀਂ ਘਰਾਂ ਚੋਂ ਲੈ ਕੇ ਆਏ ਰੋਟੀਆਂ, ਬਟ ਕਹਿੰਦੇ ਨਹੀਂ ਜੀ, ਤੁਸੀਂ ਅੰਦਰ ਨਹੀਂ ਲਿਆ- ਲਿਆ- ਲਿਆ ਸਕਦੇ। ਮੋਬਾਈਲ ਵਗੈਰਾ ਚਲੋ ਮੰਨਿਆ ਅਸੀਂ ਰਖਵਾ ਲਏ ਆ, ਉਹ ਵੀ ਵੈਸੇ ਜੇ ਇੱਕ ਮੁਲਾਜ਼ਮ ਦੀ ਜੇਬ ਦੇ ਵਿੱਚ ਮੋਬਾਈਲ ਹੈਗਾ, ਐਡਮਿਨਿਸਟ੍ਰੇਸ਼ਨ ਦੀ ਜੇਬ ਦੇ ਵਿੱਚ ਮੋਬਾਈਲ ਹੈਗਾ, ਤੇ ਕੀ ਗੱਲ ਕੈਂਡੀਡੇਟ ਦੇ ਕੋਲ ਉਹਨੂੰ ਉਹ- ਉਹਨੂੰ ਜ਼ਰੂਰਤ ਨਹੀਂ ਮੋਬਾਈਲ ਦੀ? ਇਹ ਐਵੇਂ ਜਾਣ ਕੇ ਆਪਣੀਆਂ ਮਰਜ਼ੀਆਂ ਥੋਪਣ ਡਿਆ ਸਾਡੇ ਤੇ। ਬਸ ਜੀ, thank you.
ਤੁਹਾਡਾ ਕਿਹੜਾ ਇਲਾਕਾ ਜੀ?
ਇੱਕੋ ਲੱਗਾ ਜੀ ਸਾਡਾ।
ਤਾਂ ਵੱਖ-ਵੱਖ ਇਲਾਕਿਆਂ ਤੋਂ ਪਹੁੰਚੇ ਹੋਏ ਇੱਥੇ ਲੋਕ ਨੇ ਜਿਹੜੇ ਆਏ ਹੋਏ ਨੇ। ਕਿਹੜਾ ਇਲਾਕਾ ਤੁਹਾਡਾ ਜੀ?
ਨਹੀਂ, ਸਾਡਾ ਕੋਈ ਨਹੀਂ,
ਕੋਈ ਇਲਾਕਾ ਨਹੀਂ ਜੀ?
ਅਸੀਂ ਵੇਖਣੀ ਹੈ।
ਸਾਡਾ ਚੀਚਾ ਜੀ।
ਅੱਛਾ ਜੀ, ਨਹੀਂ ਇਲਾਕਾ ਤੇ ਹੋਊਗਾ ਨਾ Punjab.
ਇਹ ਸਰਪੰਚ ਆ ਸੀ।
ਚੀਚਾ ਚੀਚਾ ਜੀ।
ਸਰਪੰਚ ਜੀ, ਕੀ ਮਾਹੌਲ ਚਾਲ ਹੁਣ ਤੱਕ?
ਬਹੁਤ ਵਧੀਆ ਜੀ। ਅਜੇ ਅ, ਇੱਕ ਤੇ ਦੋ ਨੰਬਰ ਜ਼ੋਨ ਅੰਦਰ ਗਏ ਨੇ, ਬਸ ਥੋੜੀ ਟਾਈਮ 'ਚ ਜਿਹੜਾ ਰਿਜ਼ਲਟ ਆ ਉਹ ਪਤਾ ਲੱਗ ਜਾਣਾ ਵੀ ਕਿਹੜਾ ਅੱਗੇ ਕਿਹੜਾ ਪਿੱਛੇ ਹੈ ਜੀ। ਅਸੀਂ ਆਪਣੀ ਵਾਰੀ ਦੀ ਵੇਟ ਕਰ ਰਹੇ ਹਾਂ। ਹਾਂਜੀ,
ਇਸ ਵਾਰ ਪਿੰਡਾਂ ਦੀ ਸਿਆਸਤ ਬੜੀ ਵੱਖਰੀ ਜਿਹੀ ਲੱਗੀ, ਸਾਰੇ ਮਤਲਬ ਪਾਰਟੀ ਬਾਈ ਤੋਂ ਕੋਈ ਕਿਸੇ ਨੂੰ ਪਾ ਰਿਹਾ, ਕੋਈ ਕਿਸੇ ਨੂੰ ਪਾ ਰਿਹਾ।
ਬਿਲਕੁਲ ਜੀ ਬਿਲਕੁਲ, ਵੋਟਰ ਬੜਾ ਸਿਆਣਾ ਜੀ। ਅਸੀਂ ਐਵੇਂ ਆਪਣੀਆਂ ਮਾਰੀ ਜਾਈਏ, ਵੋਟਰ ਬਾਹਰੋਂ ਆਪਣਾ ਮਨ ਬਣਾ ਕੇ ਆਇਆ, ਜਿਹਨੂੰ ਪਾਉਣੀ ਹੈ ਉਹਨੇ ਆਪਣੀ ਪਾਤੀ। ਬਾਕੀ ਹਰੇਕ ਨੂੰ ਆਸ ਆ, ਸਾਨੂੰ ਵੀ ਆਸ ਆ ਵੀ ਅਸੀਂ ਜਿੱਤਾਂਗੇ। ਹਾਂਜੀ ਹਾਂਜੀ।
ਤਾਂ ਅਟਾਰੀ ਅਤੇ ਬਲਾਕ ਵੇਰਕਾ ਨਾਲ ਸੰਬੰਧਿਤ ਇਹ ਲੋਕ ਨੇ ਜਿਹੜੇ ਇੱਥੇ ਆਏ ਹੋਏ ਨੇ ਆਪਣੇ ਉਮੀਦਵਾਰਾਂ ਦੇ ਹੱਕ ਦੇ ਵਿੱਚ, ਉਮੀਦਵਾਰ ਵੀ ਪਹੁੰਚੇ ਹੋਏ ਨੇ। ਕੁਝ ਸਮੇਂ ਬਾਅਦ ਹੀ ਨਤੀਜੇ ਜਿਹੜੇ ਨੇ ਆਉਣੇ ਸ਼ੁਰੂ ਹੋ ਜਾਣਗੇ, ਪਰ ਲੋਕਾਂ ਦੇ ਮਨਾਂ ਦੇ ਵਿੱਚ ਰੋਸ ਵੀ ਹੈ ਕਿ ਪ੍ਰਬੰਧ ਜਿਹੜੇ ਨੇ ਉਹ ਮੁਕੰਮਲ ਨਹੀਂ ਕੀਤੇ ਗਏ, ਪੀਣ ਵਾਲਾ ਪਾਣੀ ਜਿਹੜਾ ਇੱਥੇ ਨਹੀਂ ਮੁਹੱਈਆ ਕਰਵਾਇਆ ਗਿਆ, ਹੋਰ ਲੋੜੀਂਦੇ ਪ੍ਰਬੰਧ ਜਿਹੜੇ ਉਹ ਨਹੀਂ ਕੀਤੇ ਗਏ, ਜਿਸ ਦੇ ਕਰਕੇ ਹੁਣ ਇੱਥੇ ਲੋਕਾਂ ਨੂੰ ਵੇਟ ਵੀ ਕਰਨੀ ਪੈ ਰਹੀ ਹੈ। ਤੇ ਅਜੇ ਤੱਕ ਜਦੋਂ ਸਮਾਂ ਵੀ ਲਗਭਗ ਦੋ ਘੰਟੇ ਦਾ ਬੀਤ ਚੁੱਕਾ ਹੈ, ਉਦੋਂ ਤੱਕ ਕੋਈ ਵੀ ਨਤੀਜਾ ਉਹ ਸਾਹਮਣੇ ਨਹੀਂ ਆਇਆ। ਤਾਂ ਜਿਹੜੀਆਂ ਸਕਰੀਨਾਂ ਲਾਈਆਂ ਹੋਈਆਂ ਨੇ ਉਹ ਵੀ ਫਿਲਹਾਲ ਬੰਦ ਨੇ। ਤਾਂ ਲੋਕਾਂ ਨੂੰ ਵੀ ਖਦਸ਼ਾ ਹੈ ਕਿ ਕੁਝ ਵੀ ਇੱਥੇ ਹੋ ਸਕਦਾ ਹੈ, ਜਿਸ ਤਰੀਕੇ ਦੇ ਇੱਥੋਂ ਦੇ ਪ੍ਰਬੰਧ ਨੇ, ਹਾਲਾਤ ਨੇ। ਕੁਝ ਹੋਰ ਤਸਵੀਰਾਂ ਲੈ ਕੇ ਜਲਦ ਹਾਜ਼ਰ ਹੋਵਾਂਗੇ, ਤਦ ਤੱਕ ਲਈ ਮਣੀ ਕੇ ਸੁਰਿੰਦਰਪਾਲ ਸਿੰਘ ਵਰਪਾਲ ਤੇ ਹਰਿੰਦਰ ਸਿੰਘ ਨੂੰ ਦਿਓ ਇਜਾਜ਼ਤ, ਧੰਨਵਾਦ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Ajit WebTV, ਮੈਂ ਹਾਂ ਸੁਰਿੰਦਰਪਾਲ ਸਿੰਘ ਵਰਪਾਲ। ਬੀਤੇ ਦਿਨੀ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਚੋਣਾਂ ਹੋਈਆਂ ਸਨ ਪੂਰੇ Punjab ਦੇ ਵਿੱਚ, ਤਾਂ ਲੋਕਾਂ ਵੱਲੋਂ ਵੀ ਬਹੁਤਾ ਉਤਸ਼ਾਹ ਉਹ ਨਜ਼ਰ ਨਹੀਂ ਸੀ ਆਇਆ। ਚੌਦਾਂ ਨੂੰ ਵੋਟਾਂ ਪਈਆਂ ਸੀ ਤੇ ਅੱਜ ਸਤਾਰਾਂ ਹੈ ਤੇ ਸਤਾਰਾਂ ਨੂੰ ਚੋਣ ਨਤੀਜੇ ਜਿਹੜੇ ਨੇ ਉਹ ਆਉਣੇ ਸ਼ੁਰੂ ਹੋਣਗੇ ਕੁਝ ਹੀ ਸਮੇਂ ਬਾਅਦ। ਤਾਂ ਜਿਹੜਾ ਪਟਾਰਾ ਹੈ ਉਹ ਖੁੱਲ ਚੁੱਕਾ ਹੈ। ਸਭ ਦੀਆਂ ਨਜ਼ਰਾਂ ਟਿਕੀਆਂ ਹੋਈਆਂ ਨੇ ਕਿ ਇਹਨਾਂ ਚੋਣਾਂ ਦੇ ਵਿੱਚ ਕੌਣ ਬਾਜ਼ੀ ਮਾਰੇਗਾ, ਕਿਉਂਕਿ ਇਹਨਾਂ ਚੋਣਾਂ ਨੇ ਸਭ ਦਾ ਧਿਆਨ ਖਿੱਚਿਆ ਸੀ। ਜਦੋਂ ਨਾਮਜ਼ਦਗੀ ਪੱਤਰ ਭਰਨੇ ਸ਼ੁਰੂ ਕੀਤੇ ਗਏ ਸੀ ਤਾਂ ਉਸ ਸਮੇਂ ਦੌਰਾਨ ਹੀ ਬਹੁਤ ਸਾਰੀਆਂ ਝੜਪਾਂ ਦੇ ਮਾਮਲੇ ਸਾਹਮਣੇ ਆਏ ਸੀ, ਬਹੁਤ ਸਾਰੇ ਕਾਗਜ਼ ਫਾੜ ਦਿੱਤੇ ਗਏ, ਬਹੁਤ ਸਾਰੇ ਕਾਗਜ਼ ਰੱਦ ਕਰ ਦਿੱਤੇ ਗਏ। ਤਾਂ ਬਹੁਤ ਸਾਰੀਆਂ ਚੋਣਾਂ ਜਿਹੜੀਆਂ ਸੀ ਉਹ ਛਿੱਤਰ ਦੇ ਜ਼ੋਰ ਨਾਲ ਵੀ ਜਿੱਤਣ ਦੀ ਕੋਸ਼ਿਸ਼ ਕੀਤੀ ਗਈ, ਪਰ ਕੁਝ ਬੂਥ ਜਿਹੜੇ ਸੀ ਉਹਨਾਂ ਦੇ ਉੱਤੇ ਅਜਿਹੀਆਂ ਘਟਨਾਵਾਂ ਵਾਪਰੀਆਂ ਜਿਨ੍ਹਾਂ ਨੇ ਸ਼ਰਮਸ਼ਾਰ ਵੀ ਕੀਤਾ। ਅੱਜ ਸਤਾਰਾਂ ਤਰੀਕ ਹੈ ਤੇ ਸਤਾਰਾਂ ਤਰੀਕ ਨੂੰ ਜਿਹੜੇ ਵੋਟਾਂ ਪਈਆਂ ਸੀ ਉਹਨਾਂ ਦੀ ਗਿਣਤੀ ਉਹ ਸ਼ੁਰੂ ਹੋ ਰਹੀ ਹੈ ਤੇ ਕੁਝ ਸਮੇਂ ਬਾਅਦ ਚੋਣ ਨਤੀਜੇ ਆਉਣਗੇ ਤੇ ਕਈਆਂ ਦੇ ਚਿਹਰੇ ਖੁਸ਼ੀ ਦੇ ਨਾਲ ਝੁੰਮ ਉੱਠਣਗੇ ਤੇ ਕਈਆਂ ਦੇ ਚਿਹਰੇ ਮੁਰਝਾਏ ਹੋਣਗੇ। ਹਮੇਸ਼ਾ ਸੱਤਾ ਧਿਰ ਦਾ ਹੀ ਜ਼ੋਰ ਰਿਹਾ ਹੈ। ਇਸ ਵਾਰ ਦੇਖਣਾ ਹੋਵੇਗਾ ਕਿ ਪਿੰਡਾਂ ਦੀ ਸਿਆਸਤ ਦੇ ਵਿੱਚ ਕੌਣ ਭਾਰੂ ਰਹੇਗਾ, ਕਿਉਂਕਿ ਪਿੰਡਾਂ ਦੀ ਸਿਆਸਤ ਬੜੀ ਅੱਥਰੀ ਜੀ ਰਹੀ ਹੈ ਇਸ ਵਾਰ।
ਕਾਂਗਰਸੀ ਉਹ ਆਮ ਆਦਮੀ ਪਾਰਟੀ ਚੋਣਾਂ ਪਾਉਂਦੇ ਹੋਏ ਨਜ਼ਰ ਆਏ ਸੀ, ਵੋਟਾਂ ਪਾਉਂਦੇ ਹੋਏ। ਆਮ ਆਦਮੀ ਪਾਰਟੀ ਵਾਲੇ ਅਕਾਲੀ ਦਲ ਤੇ ਅਕਾਲੀ ਦਲ ਵਾਲੇ ਕਾਂਗਰਸ ਦੇ ਗੰਧੇੜਿਆਂ ਤੇ ਚੜੇ ਹੋਏ ਨਜ਼ਰ ਆਏ ਸੀ। ਕਹਿਣ ਤੋਂ ਭਾਵ ਹੈ ਕਿ ਖਿਚੜੀ ਜੀ ਬਣੀ ਸੀ ਤੇ ਖਿਚੜੀ ਦੇ ਵਿੱਚੋਂ ਹੁਣ ਕੌਣ ਉੱਭਰ ਕੇ ਬਾਹਰ ਆਵੇਗਾ, ਇਹ ਦੇਖਣਾ ਹੋਵੇਗਾ। ਤੇ ਅੱਜ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਇਸ ਕਾਊਂਟਿੰਗ ਸੈੱਲ ਦੀਆਂ, ਜਿੱਥੇ ਇੱਥੇ ਹੁਣ ਕੁਝ ਸਮੇਂ ਬਾਅਦ ਉਹ ਇੱਥੋਂ ਸ਼ੁਰੂ ਹੋ ਜਾਵੇਗਾ ਵੋਟਾਂ ਦੀ ਗਿਣਤੀ ਦਾ ਸਿਲਸਿਲਾ। ਅੱਠ ਵਜੇ ਦਾ ਸਮਾਂ ਸੀ, ਤਾਂ ਅੱਠ ਵਜਣ ਤੋਂ ਬਾਅਦ ਹੁਣ ਲਗਭਗ ਸਾਢੇ ਨੌ ਦਸ ਵਜੇ ਦਾ ਸਮਾਂ ਹੋ ਚੁੱਕਾ ਹੈ ਤੇ ਇਸ ਸਮੇਂ ਦੌਰਾਨ ਵੀ ਅਜੇ ਤੱਕ ਕੋਈ ਵੀ ਨਤੀਜਾ ਉਹ ਸਾਹਮਣੇ ਨਹੀਂ ਆਇਆ ਤੇ ਅਜੇ ਵੀ ਕੋਈ ਵੀ ਜਾਣਕਾਰੀ ਹੈ ਉਹ ਸਾਹਮਣੇ ਨਹੀਂ ਆਈ। ਹਾਲਾਂਕਿ ਇੱਥੇ ਲੋਕ ਜਿਹੜੇ ਸੀ ਉਹ ਸਮੇਂ ਸਿਰ ਪਹੁੰਚ ਚੁੱਕੇ ਸਨ। ਪੁਲਿਸ ਵੱਲੋਂ ਵੀ ਸਖਤ ਪ੍ਰਬੰਧ ਕੀਤੇ ਗਏ ਸੀ ਸੁਰੱਖਿਆ ਦੇ, ਤਾਂ ਜੋ ਕੋਈ ਵੀ ਅਣਸੁਖਾਵੀਂ ਘਟਨਾ ਨਾ ਵਾਪਰ ਸਕੇ। ਸਟਰੋਂਗ ਰੂਮ ਸੀ ਖੋਲ ਦਿੱਤੇ ਗਏ ਨੇ ਤੇ ਹੁਣ ਗਿਣਤੀ ਜਿਹੜੀ ਹੈ ਉਹ ਸ਼ੁਰੂ ਹੋ ਗਈ ਹੈ ਤੇ ਇੱਥੇ ਹੁਣ ਗਿਣਤੀ ਦੀ ਪ੍ਰਕਿਰਿਆ ਕੁਝ ਸਮੇਂ ਬਾਅਦ ਉਹ ਸ਼ੁਰੂ ਹੋ ਜਾਵੇਗੀ ਆਉਣੀ। ਤਾਂ ਇਹ ਤਸਵੀਰਾਂ ਦੇ ਰਾਹੀਂ ਜ਼ਰੂਰ ਅਸੀਂ ਤੁਹਾਨੂੰ ਦਿਖਾਵਾਂਗੇ ਕਿ ਅੱਜ ਸਾਰਾ ਦਿਨ ਉਹ ਸਭ ਦੀਆਂ ਨਜ਼ਰਾਂ ਇੱਥੇ ਬਣੀਆਂ ਰਹਿਣਗੀਆਂ ਕਿ ਕੌਣ ਜਿੱਤੇਗਾ, ਕੌਣ ਹਾਰੇਗਾ। ਤੇ ਇਸ ਚੋਣ ਪ੍ਰਕਿਰਿਆ ਦੇ ਵਿੱਚ ਜਿਵੇਂ ਦੇ ਹਾਲਾਤ ਇਸ ਵਾਰ ਦੇਖੇ ਗਏ ਸੀ, ਤਾਂ ਸਭ ਦਾ ਇਹ ਕਹਿਣਾ ਸੀ ਕਿ ਇਹ ਚੋਣਾਂ ਵੀ ਜਿਹੜੀਆਂ ਕਿ ਬਹੁਤੀਆਂ ਮਾਇਨੇ ਨਹੀਂ ਰੱਖਦੀਆਂ, ਇਹਨਾਂ ਦੇ ਵਿੱਚ ਵੀ ਨਾਮਜ਼ਦ ਕਰ ਦੇਣਾ ਚਾਹੀਦਾ ਹੈ। ਬਲਾਕ ਸੰਮਤੀ, ਜ਼ਿਲ੍ਹਾ ਪ੍ਰੀਸ਼ਦ ਜਿਹੜੇ ਮੈਂਬਰ ਚੁਣੇ ਜਾਂਦੇ ਨੇ, ਜਿਨ੍ਹਾਂ ਦੇ ਲਈ ਇੰਨੇ ਵੱਡੇ ਪੱਧਰ ਤੇ ਪੈਸਾ ਵੀ ਖਰਚ ਕਰ ਦਿੱਤਾ ਗਿਆ, ਤਾਂ ਉਹਨਾਂ ਚੋਣਾਂ ਦੇ ਲਈ।